ਪਾਣੀ ਦੀ ਪਹਿਲੇ ਬਹੁਤ ਦਿੱਕਤ ਸੀ, ਘੋੜਿਆਂ ਪਰ ਵੀ ਲਿਆਣਾ, ਊਠਾਂ ਪਰ ਵੀ ਲਿਆਣਾ, ਊਠ ਵੀ ਰੱਖੇ ਹੁੰਦੇ ਤੇ।
ਇਹਦਾ ਕੀ ਬਣਾਉਂਦੇ ਜੀ ਤੁਸੀਂ ਇੱਥੇ?
ਇਹ ਖੜਕਾ ਖੜਕਾ।
ਖੜਕਾ ਕੀ ਹੁੰਦਾ ਜੀ? ਆ ਤਾਂ ਰਸਤਾ ਵੀ ਮੈਨੂੰ ਲੱਗਦਾ ਖਰਾਬ ਹੋ ਜਾਂਦਾ ਹੋਣਾ ਸਾਰਾ ਬਰਸਾਤਾਂ 'ਚ, ਹੈਨਾ? ਫੇਰ ਕਿੱਦਾਂ ਜਾਂਦੇ ਜੋ ਰਸਤਾ ਖਰਾਬ ਹੋ ਜਾਂਦਾ? ਇਹ ਕੀ ਕਰ ਰਹੇ ਆ?
ਇਹ ਲੂਣ ਮਿਰਚ।
ਹੈ?
ਲੂਣ ਮਿਰਚ ਕੁੱਟ ਰਹੇ।
ਲੂਣ ਮਿਰਚ ਤੇ ਆਲੂਆਂ ਦੀ ਸਬਜ਼ੀ ਬਣਨ ਲੱਗੀ ਹੈ ਨਾ?
ਹਾਂਜੀ। ਹਾਂਜੀ।
ਕਦੀ ਬਾਘ ਨੇ ਕੁਛ ਕਿਸੇ ਤੇ ਹਮਲਾ ਕੀਤਾ?
ਹਾਂਜੀ, Dehrian ਚਾਰ ਪੰਜ ਸਾਲ ਪਹਿਲਾਂ ਕੀਤਾ।
ਤੇ ਜ਼ਮੀਨ ਦਾ ਕੀ ਰੇਟ ਹੈ ਜੀ?
ਇਸ ਵੇਲੇ ਜੀ ਫਿਰ ਪੰਜਾਹ ਕੁ ਹਜ਼ਾਰ ਰੁਪਈਆ ਕਨਾਲ ਤੇ ਘੱਟ ਨਹੀਂ ਮਿਲਣੀ। ਫਿਰ ਉੱਜੜ ਗਏ ਸਾਰੇ, ਇੱਧਰ ਨੂੰ ਜਥੇ ਆਉਂਦੇ ਹੈ ਨਾ, ਉੜਮੜ ਟਾਂਡੇ ਤੇ ਮੁੜੇ ਤੇ ਫਿਰ ਜਾ ਕੇ।
ਤੇ ਤੇ
ਇਹ ਔਖਾ ਸਾਡਾ ਨਾ ਰਸਤਾ, ਇਹ ਸਾਨੂੰ ਅਰਦਾਸ ਹੈ ਸਾਡੇ ਵੀ ਰਸਤਾ ਬਣ ਜਾ। ਪਾਣੀ ਇਹ ਸਾਨੂੰ ਝਾੜੂ ਵਾਲਿਆਂ ਨੇ ਦਿੱਤਾ, ਉਹਦੇ ਵਿਚਾਰੇ ਦੀ ਬੜੀ ਮਿਹਰਬਾਨੀ ਹੋ।
ਉਹ ਬੱਚਿਓ ਤੁਸੀਂ ਦੇਖਿਓ ਵੀ ਰੁੱਖਾਂ ਨੂੰ ਪੈਸੇ ਲੱਗਣੇ ਨਾ ਫਿਰ।
ਅੱਛਾ ਜੀ, ਅੱਛਾ ਜੀ।
ਹੈ ਜੀ, ਉਹਨੇ ਦੱਸੀ ਗੱਲ ਬੁੱਢੇ ਨੇ, ਬਾਬੇ ਨੇ।
ਹੂੰ ਹੂੰ ਹੂੰ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ Punjab ਦਾ ਨੀਮ ਪਹਾੜੀ ਇਲਾਕਾ ਘੁੰਮ ਰਿਹਾ ਹਾਂ, ਜਿਸ ਨੂੰ ਕਿ ਕੰਢੀ ਦਾ ਇਲਾਕਾ ਵੀ ਕਿਹਾ ਜਾਂਦਾ ਹੈ ਤੇ ਲੋਅਰ ਸ਼ਿਵਾਲਿਕ ਦਾ ਇਲਾਕਾ ਵੀ ਕਿਹਾ ਜਾਂਦਾ ਹੈ। ਅੱਜ ਮੈਂ ਤੁਹਾਨੂੰ ਇਸ ਨੀਮ ਪਹਾੜੀ ਇਲਾਕੇ ਦਾ ਇੱਕ ਅਜਿਹਾ ਮੁਹੱਲਾ ਦਿਖਾਉਣ ਲੈ ਕੇ ਜਾ ਰਿਹਾ ਹਾਂ, ਜਿੱਥੇ ਕਿ ਆਜ਼ਾਦੀ ਦੇ ਸੱਤਰ ਸਾਲਾਂ ਤੋਂ ਬਾਅਦ ਪਾਣੀ ਆਇਆ। ਤੁਸੀਂ ਹੈਰਾਨ ਹੋ ਰਹੇ ਹੋਵੋਗੇ, ਆਜ਼ਾਦੀ ਦੇ ਸੱਤਰ ਸਾਲਾਂ ਬਾਅਦ ਪਾਣੀ ਆਇਆ ਇਸ ਜਗ੍ਹਾ ਤੇ, ਬਹੁਤ ਵੱਡੀ ਗੱਲ ਹੈ ਜੀ। ਤੇ ਇਸ ਤੋਂ ਇਲਾਵਾ ਇਸ ਮੁਹੱਲੇ ਨੂੰ ਜਾਣ ਦਾ ਰਸਤਾ ਇਸ ਤਰ੍ਹਾਂ ਦਾ ਹੈ ਕਿ ਤੁਹਾਨੂੰ ਰਾਤ ਨੂੰ ਤਾਂ ਡਰ ਲੱਗਦਾ ਹੀ ਲੱਗਦਾ ਹੈ, ਦਿਨੇ ਵੀ ਡਰ ਲੱਗਦਾ ਇਸ ਰਸਤੇ 'ਚ ਆਉਣ ਤੋਂ। ਤੇ ਚਲੋ ਮੇਰੇ ਨਾਲ ਬਣੇ ਰਹੋ, ਮੈਂ ਤੁਹਾਨੂੰ ਇਹ ਮੁਹੱਲਾ ਦਿਖਾਉਣਾ ਆ, Punjab ਦਾ ਇਹ ਪਿੰਡ ਦਿਖਾਉਣਾ ਆ, ਕਿੱਥੇ ਆ ਇਹ ਤੇ ਕਿਉਂ ਸਰਕਾਰਾਂ ਇਹਦੇ ਵੱਲ ਜ਼ਿਆਦਾ ਧਿਆਨ ਨਹੀਂ ਦੇ ਰਹੀਆਂ, ਇਹਦੇ ਬਾਰੇ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਠੀਕ ਆ ਜੀ, ਬਣੇ ਰਹੋ ਮੇਰੇ ਨਾਲ ਇਸ ਵਲੌਗ ਦੇ ਐਂਡ ਤੱਕ। ਆ ਜਾਓ। ਕਿਆ ਬਾਤਾਂ ਜੀ, ਕਿਆ ਬਾਤਾਂ। ਕਿੱਥੇ ਚੱਲੇ ਹੈਂ?
ਥੱਲੇ ਜਾਣੀ ਹੈ ਗੱਡੀ ਵਾਲੀ ਥੱਲੇ।
ਥੱਲੇ ਵੇਚਣ ਵੇਚਣ ਨੂੰ ਹੈਂ? ਅੱਛਾ, ਇਹ ਕਿਸ ਰੇਟ 'ਚ ਵੇਚੀ ਆ ਜੀ ਮੱਝ?
ਇਹ ਪਚਵੰਜਾ ਹਜ਼ਾਰ ਹਰਿਆਣੇ ਗਈ ਹੈ।
ਪਚਵੰਜਾ ਹਜ਼ਾਰ 'ਚ।
ਹਾਂ,
ਇਹ ਕਿਹੜੀ ਮੱਝ ਆ, ਇਹਨੂੰ ਕੀ ਕਹਿੰਦੇ, ਕਿਹੜੀ ਕਿਸਮ ਹੈ ਇਹਦੀ ਤੇ ਕਿੰਨਾ ਦੁੱਧ ਦਿੰਦੀ ਜੀ ਇਹ?
ਉਹ ਦੇਸੀ ਹੈ। ਦੁੱਧ ਤਾਂ ਹੈ ਛੇ ਕਿਲੋ, ਛੇ ਕਿਲੋ ਦੁੱਧ ਹੈ।
ਹਾਂਜੀ, ਅੱਛਾ, ਮਤਲਬ ਤੁਹਾਡਾ ਜੋ ਰੋਜ਼ਗਾਰ ਦਾ ਇੱਕ ਜਰੀਆ ਹੈ ਵੀ ਹੈ ਨਾ, ਦੁੱਧ ਤੇ ਇਹਨਾਂ ਨੂੰ ਵੇਚਣਾ। ਪਿਛਲੀ ਵਾਰੀ ਵੀ ਜਦੋਂ ਆਇਆ ਸੀ ਇੱਥੇ ਆਏ ਸੀ ਇੱਕ ਸਰਦਾਰ ਜੀ, ਹਾਂ, ਕਹਿੰਦੇ ਡੰਗਰ ਲੈਣ ਆਏ ਆ।
ਆਏ ਹੁਣ ਹਰਿਆਣੇ ਦੇ ਨਾ,
ਅੱਛਾ ਚਲੋ, ਹੁਣ ਇਹ ਪਰਦੇਸੀ ਹੋ ਗਈ ਹੈ।
ਉਹ ਪਰਦੇਸੀ ਹੋ ਗਈ।
ਹਾਂ, ਸਾਡਾ ਜਾਨਵਰਾਂ ਨਾਲ ਮੋਹ ਪੈ ਹੀ ਜਾਂਦਾ ਜੀ। ਮੇਰਾ ਤਾਂ ਬਹੁਤ ਹੁੰਦਾ ਸੀ, ਜਿਹੜੇ ਸਾਡੇ ਪਸ਼ੂ ਹੁੰਦੇ ਸੀ ਨਾ ਘਰੇ ਰੱਖਿਓ, ਉਹਨਾਂ ਨਾਲ ਬੜਾ ਹੁੰਦਾ ਹੁੰਦਾ ਸੀ। ਲਓ ਜੀ, ਤੇ ਦੁੱਧ ਦਾ ਰੇਟ ਕੀ ਆ ਤੁਹਾਡਾ ਮੱਝ ਦਾ?
ਅੱਸੀ।
ਹਾਂਜੀ, ਅੱਸੀ।
ਅੱਸੀ।
ਤੇ ਗਾਂ ਦਾ?
ਗਾਂ ਦਾ ਨਹੀਂ ਵੇਚੀ,
ਬਿਰਲੇ ਖਿੱਲਾ ਰੱਖੀ ਦੁਕਾਨ ਦਾ, ਇਹ ਨਹੀਂ
ਹੈ?
ਗਾਂ ਦਾ ਨਹੀਂ ਵੇਚੀ ਦਾ ਨਾ।
ਵੇਚੀਦਾ, ਲਿੰਦੇ ਨਹੀਂ।
ਅੱਛਾ, ਗਾਂ ਦਾ ਤੁਸੀਂ ਵੇਚਦੇ ਹੀ ਨਹੀਂ ਹੈ?
ਹਾਂ, ਲਿੰਦੇ ਹੀ ਨਹੀਂ, ਘਰ ਵਾਲੇ ਸਮਝਦੇ ਗਾਂ ਦੁੱਧ ਨੂੰ।
ਕਿਉਂ? ਅੱਛਾ, ਤੇ ਫਿਰ ਇਹ ਦੁੱਧ ਖਪਤ ਕਿੱਥੇ ਹੁੰਦੀ?
ਹਾਂਜੀ।
ਆਪ ਆਪ ਹੀ ਪੀਂਦੇ ਫਿਰ ਤੁਸੀਂ? ਅੱਛਾ, ਤੇ ਬਜ਼ੁਰਗ ਕਿੱਥੇ ਆ? ਮੈਂ ਮਾੜਾ ਜਿਹਾ ਹੋਵੋਗੇ ਨਾਲ ਆਉਂਗੇ ਮੇਰੇ? ਐਦਾਂ ਫਿਰ ਜਾਂਦਾ ਚੰਗਾ ਨਹੀਂ ਲੱਗਦਾ ਨਾ ਬੰਦਾ, ਪਤਾ ਨਹੀਂ ਨਾ ਹੁਣ।
ਹਾਂ, ਹੋਰ ਬੈਠੇ ਲੰਮੇ ਵੀ
ਆ ਤੁਹਾਡੇ ਇੱਥੇ ਕਣਕ ਲੱਗੀ ਹੋ ਆਹ ਹੈ, ਇਹਨੂੰ ਬਾਂਦਰ ਬੁੰਦਰ ਨਹੀਂ ਪੈਂਦੇ?
ਬੜੇ ਪੈਂਦੇ ਨੇ।
ਤੇ ਬਚਾਉਣੇ ਕਿੱਦਾਂ ਇਹਨੂੰ?
ਰਾਤ ਨੂੰ ਰਾਖੀ ਜਿਹੜਾ ਪੈਣਾ ਫਿਰ ਕੱਢਣੇ।
ਤੇ ਸਿਰਫ ਬਾਂਦਰ ਹੀ ਆ ਜਿਹੜੇ ਪੈਂਦੇ ਇੱਥੇ?
ਬਾਂਦਰ, ਰਾਤ ਦੇ ਜਾਨਵਰ, ਗੋਣਾ ਗੂਣਾ, ਸਾਂਬਰ ਸੂੰਬਰ ਸਭ ਪੈਂਦੇ ਵੇ।
ਅੱਛਾ,
ਉਹ ਬੱਖੀ ਬੱਖੀ ਰਹਿੰਦਾ।
ਬਾਘ ਬਾਘ ਇੱਥੇ ਨਹੀਂ ਆਉਂਦਾ ਉੱਪਰ?
ਹਾਂ, ਕਣਕ ਕੁਣਕ ਨਹੀਂ ਖਾਂਦਾ, ਡੰਗਰਾਂ ਨੂੰ ਖਾਂਦਾ।
ਨਹੀਂ, ਤੁਹਾਡੇ ਡੰਗਰਾਂ ਵੱਲ ਨੂੰ ਆਉਂਦਾ?
ਹੋਰ ਹੋਰ ਆ ਜਾਂਦਾ, ਮੁੜ ਜਾਂਦਾ ਪਿੱਛੇ ਤੇ। ਕੁੱਤੇ ਕੱਤੇ ਰੱਖੇ ਹੋਏ ਨਾ ਇੱਥੇ।
ਅੱਛਾ, ਕੁੱਤੇ ਤੋਂ ਡਰਦਾ ਫੇ ਹੈ ਜਲੇ?
ਹਾਂਜੀ ਹਾਂਜੀ,
ਹਾਂ ਹਾਂ, ਮੈਂ ਤਾਂ ਸੁਣਿਆ ਮੈਂ ਤਾਂ ਸੁਣਿਆ ਕੁੱਤੇ ਵੀ ਲੈ ਜਾਂਦਾ ਚੱਕ ਕੇ ਉਹ।
ਲੈ ਜਾਂਦਾ ਕੁੱਤੇ ਵੀ ਚੱਕ।
ਸ਼ਿਕਾਰੀ ਰੱਖੇ ਹੋਣੇ ਤਕੜੇ ਤੁਸੀਂ।
ਹਾਂ, ਤਕੜੇ ਮਾੜੇ ਮੋਟੇ ਹੋ, ਪੰਜ ਛੇ ਕੁੱਤੇ ਹੋ ਜਾਂਦੇ ਨੇ ਇਕੱਠੇ।
ਅੱਛਾ ਅੱਛਾ ਅੱਛਾ, ਚਲੋ ਠੀਕ ਆ ਜੀ। ਕਿਆ ਬਾਤਾਂ ਜੀ। ਸਤਿ ਸ਼੍ਰੀ ਅਕਾਲ, ਸਲਾਮ, ਕੀ ਹਾਲ ਨੇ? ਮੈਂ ਬਜ਼ੁਰਗਾਂ ਬਾਰੇ ਪਿਛਲੀ ਵਾਰੀ ਪੁੱਛ ਕੇ ਗਿਆ ਸੀ ਤੇ ਕਹਿੰਦੇ ਹੈਗੇ, ਮੈਂ ਕਿਹਾ ਸਮਾਂ ਘੱਟ ਆ ਤਾਂ ਮੈਂ ਫੇਰ ਮਿਲੂੰਗਾ। ਪੈਰੀ ਪੈਨੇ ਜੀ। ਹੋਰ ਸੁਣਾਓ ਕਿੱਦਾਂ, ਕੀ ਹਾਲ ਆ? ਵਧੀਆ ਸਭ? ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਦੇਰੀਆਂ ਪਿੰਡ ਦਾ ਇੱਕ ਵਲੌਗ ਪਾਇਆ ਸੀ। ਉਸ ਵਲੌਗ ਦੇ ਵਿੱਚ ਮੈਂ ਇੱਕ ਗੁੱਜਰ ਮਹੱਲਾ ਦਿਖਾਇਆ ਸੀ, ਬਹੁਤ ਥੋੜਾ ਜਿਹਾ ਉਹਦਾ ਪਾਰਟ ਦਿਖਾਇਆ ਸੀ। ਮੈਂ ਉਸ ਗੁੱਜਰ ਮਹੱਲੇ ਦੇ ਵਿੱਚੋਂ ਹੀ ਲੰਘਦਾ ਹੋਇਆ ਮੈਂ ਝਰੇੜਾ ਪਿੰਡ ਵੱਲ ਨੂੰ ਗਿਆ ਸੀਗਾ ਤੇ ਉੱਥੇ ਮੈਂ ਪੁੱਛਿਆ ਵੀ ਸੀਗਾ ਕਿ ਇੱਥੇ ਕੋਈ ਬਜ਼ੁਰਗ ਦੱਸੋ। ਅੱਜ ਮੈਂ ਉਹਨਾਂ ਬਜ਼ੁਰਗਾਂ ਨੂੰ ਹੀ ਮਿਲਣ ਆਇਆ ਇਸ ਗੁੱਜਰ ਮਹੱਲੇ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਬਾ ਜੀ, ਇਹ ਤੁਹਾਡਾ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ। ਮੁਹੰਮਦ ਦੀਨ ਹੈ ਜੀ।
ਮੁਹੰਮਦ ਦੀਨ।
ਹਾਂਜੀ
ਤੇ ਇਹ ਜਿਹੜਾ ਗੁੱਜਰ ਮਹੱਲਾ ਆ, ਜਿਹੜਾ ਕਿ Punjab ਦਾ ਇੱਕ ਹਿੱਸਾ ਆ, Punjab ਦੇ ਪਹਾੜੀ ਇਲਾਕੇ ਦਾ ਇੱਕ ਮਹੱਲਾ ਆ, ਇਹ ਪਿੰਡ ਦੇਰੀਆਂ ਵਿੱਚ ਪੈਂਦਾ ਜੀ?
ਹਾਂਜੀ, ਹਾਂਜੀ, ਮਹੱਲਾ ਹੈ ਪਿੰਡ Dehrian।
ਠੀਕ ਆ ਜੀ।
ਹਾਂਜੀ,
ਤੇ ਮੈਨੂੰ ਦੱਸੋ ਜੀ, ਇਸ ਮਹੱਲੇ ਦੇ ਵਿੱਚ ਤੁਸੀਂ ਸ਼ੁਰੂ ਤੋਂ ਰਹਿ ਰਹੇ ਆ?
ਹਾਂ, ਮੁੱਢ ਤੇ।
ਇਹ ਮਹੱਲਾ ਕਦੋਂ ਵਸਿਆ ਸੀ ਜੀ?
ਇਹ ਪੈਂਤੀ ਘਰ ਹੁੰਦੇ ਤੇ ਪਹਿਲਾਂ ਸੰਨ ਸੰਤਾਲੀ ਤੇ।
ਅੱਛਾ ਜੀ,
ਉਸ ਤੋਂ ਬਾਅਦ ਫਿਰ ਸਾਡਾ ਜਨਮ ਦੇਰੀਆਂ ਦਾ, ਪਿਤਾ ਸਾਡਾ ਦੇਰੀਆਂ ਰਿਹਾ ਇੱਥੇ ਲਾਲੇ ਕੋਠੀ ਥੱਲੇ।
ਠੀਕ ਆ ਜੀ, ਠੀਕ ਆ।
ਫਿਰ ਉਹ ਦੋ ਕੁ ਸਾਲ ਉਹ ਥੱਲੇ ਚੱਲ ਗਏ, ਝਿਗਲੀ ਦੇਰੀਆਂ ਹੋਇਆ ਲੋਹਰ ਦੇਣੀਆਂ ਥੱਲੇ।
ਅੱਛਾ ਜੀ, ਹਾਂਜੀ ਹਾਂਜੀ,
ਫਿਰ ਆ ਗਏ, ਫਿਰ ਇੱਥੇ ਮਤਲਬ ਇੱਕ ਦੋ ਤਰੀਕਾਂ ਪਈਆਂ ਜਿਹੜੀ ਆਪਣੀ ਜਗ੍ਹਾ ਦੀ ਮਿਲ ਗਈ ਬਾਬੇ ਨੂੰ।
ਠੀਕ ਆ ਜੀ, ਠੀਕ।
ਹੈਂ ਜੀ। ਤੇ ਉਸ ਤੋਂ ਬਾਅਦ ਫਿਰ ਨਾ ਇਹ ਕੋਈ ਮੁੱਲ ਲਈ ਅਸੀਂ, ਕੋਈ ਬਾਬੇ ਵਾਲੀ ਜਿਹੜੀ ਉਹ ਥੱਲੇ ਹੈ।
ਹੂੰ ਹੂੰ ਅੱਛਾ ਜੀ, ਠੀਕ ਆ, ਠੀਕ।
ਹਾਂਜੀ, ਤਾਂ ਟਾਈਮ ਪਾਸ ਹੁੰਦਾ ਹੀ ਰਿਹਾ। ਉਹ ਪਾਣੀ ਦੀ ਪਹਿਲੇ ਬਹੁਤ ਦਿੱਕਤ ਸੀ,
ਅੱਛਾ ਜੀ, ਅੱਛਾ ਜੀ।
ਘੋੜਿਆਂ ਪਰ ਵੀ ਲਿਆਉਣਾ, ਊਠਾਂ ਪਰ ਵੀ ਲਿਆਉਣਾ, ਊਠ ਵੀ ਰੱਖੇ ਹੁੰਦੇ ਤੇ। ਫਿਰ ਉਸ ਤੋਂ ਬਾਅਦ ਉਹ ਦੇਰੀਆਂ ਤੇ ਕੋ ਧਰਮਪੁਰ ਉਹ ਖੱਡ ਵਾਲਾ ਖੂਹ ਉੱਥੇ ਗਿਣਦੇ ਹੱਟੀਆਂ ਦੇ ਹੇਠੀਂ।
ਥੱਲਿਓਂ ਲਿਆਉਣਾ ਦੇਰੀਆਂ ਤੋਂ? ਅੱਛਾ ਜੀ, ਅੱਛਾ ਜੀ,
ਫੇਰ ਉਹਦੇ ਬਾਅਦ ਫਿਰ ਟੈਂਕ ਲਾਏ, ਊਠ ਗੁਆਤੇ, ਘੋੜੇ ਗੁਆਤੇ।
ਅੱਛਾ ਜੀ।
ਫਿਰ ਟੈਂਕਾਂ ਦਾ ਬਾਰਾਂ ਸੌ ਦਾ ਇੱਥੇ ਲਾ ਜਾਣਾ ਉਹਨੇ, ਹਫ਼ਤਾ ਕੁ ਲੰਘ ਜਾਣਾ, ਫੇਰ ਇਕੱਲੇ ਇਕੱਲੇ ਘਰ ਨੇ ਮੁਕਾਉਣਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਵੀ ਪਸ਼ੂ ਤਾਂ ਸਾਡੇ ਘਰ ਹੀ ਪੀਂਦੇ ਨੇ,
ਅੱਛਾ ਜੀ।
ਦੋ ਮੱਝਾਂ ਹੁਣ, ਤਿੰਨ ਹੁਣ, ਘਰ ਹੀ ਪੀਣਾ ਹੈ ਜੀ।
ਅੱਛਾ ਜੀ।
ਫੇਰ ਉਹਦੇ ਬਾਅਦ ਜੀ ਚਲੋ ਹੁੰਦਾ ਰਿਹਾ ਟਾਈਮ ਪਾਸ।
ਹਾਂਜੀ।
ਫਿਰ ਇੱਥੇ ਬੋਰ ਵੀ ਕਰਾਇਆ ਦੋ ਵਾਰੀ, ਨਹੀਂ ਨਿਕਲਿਆ ਪਾਣੀ, ਨਿਕਲਿਆ ਨਹੀਂ।
ਅੱਛਾ ਜੀ। ਇੱਥੇ ਪਾਣੀ ਨਿਕਲਿਆ ਨਹੀਂ ਬਿਲਕੁਲ ਵੀ ਹੈ?
ਸਾਢੇ ਤਿੰਨ ਸੌ ਤਾਂ ਹੀ ਬੋਰ ਗਿਆ, ਪਾਣੀ ਨਹੀਂ ਆਇਆ ਹੈ ਜੀ।
ਬੱਲੇ ਬੱਲੇ। ਅੱਛਾ ਜੀ।
ਫਿਰ ਉਸ ਤੋਂ ਬਾਅਦ ਉਹ ਵੀ ਦੋ ਢਾਈ ਲੱਖ ਰੁਪਈਆ ਲਾਇਆ ਅਸੀਂ ਵੀ, ਨਹੀਂ ਸਾਨੂੰ ਨਹੀਂ ਹਾਸਲ ਕੁਛ ਨਹੀਂ।
ਹੂੰ ਹੂੰ ਹੂੰ। ਅੱਛਾ ਜੀ।
ਫਿਰ ਉਹਦੇ ਬਾਅਦ ਦੇਖੋ ਜੀ, ਇਹ ਮਤਲਬ ਨਾ
ਹੂੰ ਹੂੰ।
ਇਹ ਝਾੜੂ ਵਾਲੇ ਬਣੇ
ਅੱਛਾ ਜੀ। ਅੱਛਾ ਅੱਛਾ।
ਹੈਂ ਜੀ, ਐਮ ਐਲ ਏ Hoshiarpur ਹੈ ਉਹ ਡਾਕਟਰ ਰਵਜੋਤ ਸਿੰਘ ਹੈ ਜੀ।
ਠੀਕ ਹੈ ਜੀ। ਜੀ ਜੀ, ਡਾਕਟਰ ਰਵਜੋਤ ਸਿੰਘ। ਹਾਂਜੀ ਹਾਂਜੀ ਹਾਂਜੀ।
ਫਿਰ ਉਹਨੇ ਫਿਰ ਇਹ ਸਟਾਫ ਹਿਲਾਇਆ ਜੀ,
ਅੱਛਾ ਜੀ।
ਤੇ ਪਾਣੀ ਸਾਨੂੰ ਉਹ ਟਿੱਬੇ ਪਰੇ ਟੈਂਕ ਉਹ ਪਾਰ ਜਿਹੜਾ ਉਹ ਰੁੱਖਾਂ ਵਾਲਾ
ਅੱਛਾ ਅੱਛਾ, ਉਹ ਚਲੋ ਮੈਂ ਦਿਖਾ ਦਿੰਦਾ ਆਪਣੇ ਦਰਸ਼ਕਾਂ ਨੂੰ। ਹਾਂਜੀ, ਠੀਕ ਹੈ ਜੀ।
ਉੱਥੇ, ਤੇ ਫੇਰ ਮਤਲਬ ਨਾ ਲਹਿਦੀ ਪੈਪ ਆਈ, ਪਹਿਲੇ ਆਂਦੀ ਦੀ ਝਰੇੜੇ ਵਿੱਚ ਹੀ ਹੈ ਜੀ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਜੀ।
ਫਿਰ ਉਹ ਕਦੀ ਸਾਨੂੰ ਭਰਨ ਦੇਣਾ, ਕਦੀ ਨਹੀਂ ਭਰਨ ਦੇਣਾ, ਕਦੀ ਪੰਦਰਾਂ ਦਿਨ ਉਹਨਾਂ ਨੇ ਪਾਣੀ ਭੇਜਣਾ ਤਾਂ ਬਾਟੇ ਖੋਲ੍ਹ ਲੈਂਦੇ ਸੀ ਲੋਕ ਹੈਂ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਬ ਦਿੱਕਤ ਬਹੁਤ ਰਹੀ ਸਾਨੂੰ, ਹੁਣ ਬੜਾ ਸ਼ੁਕਰ ਹੈ ਜੀ।
ਹੂੰ ਹੂੰ। ਚਲੋ, ਆਜ਼ਾਦੀ ਤੋਂ ਬਾਅਦ ਇਸ ਮਹੱਲੇ 'ਚ ਪਾਣੀ ਨਹੀਂ ਆਇਆ ਸੀਗਾ, ਹੁਣ ਤਿੰਨ ਸਾਲ ਤੋਂ ਪਾਣੀ ਆਇਆ ਇਸ ਜਗ੍ਹਾ ਤੇ, ਦੇਖ ਲਓ।
ਹਾਂਜੀ ਹੂੰ ਹਾਂ, ਹੁਣ ਆਇਆ, ਹੁਣ ਨਲਕੇ ਲੱਗੇ ਸਾਡੇ ਘਰ ਘਰ, ਬੜਾ ਸ਼ੁਕਰ ਹੈ ਜੀ, ਇਹ ਗੱਲ ਹੈ।
ਬੱਲੇ ਬੱਲੇ, ਦੇਖ ਲਓ। ਚਲੋ, ਤੁਹਾਡਾ ਜਨਮ ਹੈਗਾ ਉੱਨੀ ਸੌ ਇਕਵੰਜਾ ਦਾ।
ਹਾਂ ਹਾਂਜੀ
ਤੁਹਾਡੇ ਬਜ਼ੁਰਗਾਂ ਨੇ ਪੁਰਾਣੇ ਸਮੇਂ ਬਾਰੇ ਤੁਹਾਨੂੰ ਕੁਝ ਦੱਸਿਆ ਹੀ ਹੋਊਗਾ ਜ਼ਰੂਰ।
ਹੂੰ ਦੱਸਿਆ।
ਕੀ ਦੱਸਦੇ ਹੁੰਦੇ, ਕਿੱਦਾਂ ਦਾ ਮਾਹੌਲ ਹੁੰਦਾ ਸੀ ਇੱਥੇ?
ਇੱਦਾਂ ਗੱਲ ਤੀ ਵੀ ਬਾਬਾ ਪਿਓ ਸਾਡਾ ਹਨ ਜਿਹੜਾ, ਉਹ ਸਾਨੂੰ ਉਹਨੇ ਕਹਿਣਾ ਵੀ ਬਾਬਾ ਸਾਡਾ ਹੁੰਦਾ ਤਾਂ ਪਹਿਲਾਂ ਸਾਡਾ ਤਾਂ ਪੜਬਾਬਾ ਬਣਿਆ ਨਾ, ਤੇ ਉਹਦਾ ਬਾਬਾ ਥਾ।
ਜੀ। ਜੀ। ਜੀ ਜੀ ਜੀ। ਜੀ।
ਕਹਿੰਦਾ ਉਹਨੇ ਉਹ ਇਹ ਟਿੱਬੇ ਦਾ ਮੱਥਾ ਨਾ ਜਾ ਕੇ ਬਹਿ ਜਾਣਾ ਅਸੀਂ, ਉੱਥੇ ਇੱਕ ਕੋਹੜ ਹੁੰਦੀ ਸੀ ਪੁਰਾਣੇ ਜ਼ਮਾਨੇ ਦੀ।
ਅੱਛਾ ਜੀ। ਅੱਛਾ ਜੀ।
ਉਹ ਫਿਰ ਕਹਿੰਦਾ ਉਹ ਬੱਚਿਓ ਤੁਸੀਂ ਦੇਖਿਓ ਵੀ ਰੁੱਖਾਂ ਨੂੰ ਪੈਸੇ ਲੱਗਣੇ ਨੇ ਫਿਰ
ਹੂੰ। ਅੱਛਾ ਜੀ।
ਹੈਂ ਜੀ।
ਅੱਛਾ ਜੀ।
ਉਹਨੇ ਦੱਸੀ ਗੱਲ ਬੁੱਢੇ ਨੇ, ਬਾਬੇ ਨੇ।
ਹੂੰ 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 ਹੂੰ
ਤੇ ਉਹ ਕਹਿੰਦਾ ਫਿਰ ਅਖੇ ਬਾਬਾ ਅਸੀਂ ਫਿਰ ਹਲੂਣ ਲਿਆ ਕਰਨੇ ਨੇ ਅਖੇ ਹੈਂ ਜੀ।
ਹੂੰ ਹੂੰ ਹੂੰ। ਅੱਛਾ ਜੀ।
ਤੇ ਉਹ ਮਤਲਬ ਦੇਖੋ ਵੀ ਕਿਆ ਨਾਮ ਉਹਦਾ ਨਾ, ਉਹ ਵੀ ਹੋਣ ਲੱਗੇ ਉਹ ਪੈਸੇ ਇਸ ਵੇਲੇ ਪੈਸੇ ਨਾ, ਬਾਂਸ ਵੱਢ ਕੇ ਲੈ ਜਾਓ ਸਾਢੇ ਚਾਰ ਸੌ ਪੰਜ ਸੌ ਵਿਕ ਜਾਂਦੇ ਨੇ ਹੈਂ ਜੀ।
ਹੂੰ ਹੂੰ ਹੂੰ। ਜੀ ਜੀ ਜੀ।
ਇਹ ਰੁੱਖ ਵੱਢ ਕੇ ਲੈ ਜਾਓ ਬਾਲਣ ਪੰਜ ਸੌ ਵਿਕ ਜਾਣਾ, ਸਾਢੇ ਚਾਰ ਸੌ।
ਕਿਹੜਾ ਰੁੱਖ ਹੈ ਜੀ ਇਹ?
ਇਹ ਰਜੈਣ ਹੈ।
ਰਜੈਣ। ਅੱਛਾ।
ਹਾਂਜੀ। ਤੇ ਕਾਰ ਆਉਂਦੇ ਜਿਹੜਾ ਅੱਠ ਸੌ ਵੀ ਫੱਟੀ ਵਿਕ ਸਕਦੀ ਇਹਦੀ, ਤੇ ਬਾਲਣ ਜਿਹੜਾ ਉਹ ਪੰਜ ਸੌ ਜਾਂ ਸਾਢੇ ਚਾਰ ਸੌ ਇਸ ਵੇਲੇ ਇਹ ਭਾਅ ਜੀ ਹੈ।
ਅੱਛਾ ਜੀ। ਹੂੰ।
ਹੂੰ ਹੂੰ।
ਤੇ ਖੈਰ ਹੈ ਜਿਹੜਾ ਉਹ ਬਹੁਤ ਮਹਿੰਗਾ ਹੋ ਗਿਆ ਜੀ।
ਉਹ ਤਾਂ ਬਹੁਤ ਮਹਿੰਗਾ। ਜੀ ਜੀ, ਕੱਥਾ ਬਣਦਾ ਉਤੋਂ।
ਹਾਂ, ਕੱਥਾ ਸਾਢੇ ਚਾਰ ਚੌਦਾਂ ਸੌ ਚੌਦਾਂ ਹਜ਼ਾਰ ਰੁਪਈਆ ਕੁਆਂਟਲ ਹੈ ਫੈਕਟਰੀਆਂ 'ਚ।
ਜੀ। ਹੂੰ।
ਹਾਂਜੀ, ਹਾਂ, ਪੈਸੇ ਲੱਗਣੇ ਨਾ ਖੈਰ।
ਇਹ ਬਜ਼ੁਰਗ ਕਹਿ ਗਏ ਸੀ ਤੁਹਾਡੇ ਰੁੱਖਾਂ ਨੂੰ ਪੈਸੇ ਲੱਗਣੇ ਆ। ਉਦੋਂ ਨਹੀਂ ਵਿਕਦਾ ਬੁਕਦਾ ਹੁੰਦਾ ਸੀ, ਹੈ ਨਾ?
ਉਸ ਲਈ ਕਿੱਥੇ, ਉਸ ਲਈ ਕਿਆ ਵਿਕਣਾ, ਪੈਸੇ ਨਾ ਹੁੰਦੇ, ਚੁਆਨੀ ਦਿਹਾੜੀ ਹੁੰਦੀ ਸੀ ਬੰਦੇ ਦੀ।
ਅੱਛਾ, ਹਾਂ, ਉਹਲੇ ਪਤਾ ਹੀ ਨਹੀਂ। ਹਾਂ।
ਡੂਢ ਰੁਪਈਏ ਪਰ ਮੈਂ ਲਾਈ ਉਹ ਬਾਰਾਂ ਸਾਲ ਦੇ ਨੇ।
ਅੱਛਾ ਜੀ।
ਡੂਢ ਰੁਪਈਆ ਦਿਹਾੜੀ, ਮੈਂ ਠੇਕੇਦਾਰ ਨਾਲ ਕੰਮ ਲੱਗਾ ਤੇ ਮੈਂ ਡੂਢ ਰੁਪਈਆ ਦਿਹਾੜੀ, ਤੇ ਬਾਕੀ ਦਿਆਂ ਦੀ ਤਿੰਨ ਹੋਣੀ, ਜਵਾਨ ਬੰਦੇ ਹੈ ਜਿਹੜੇ ਹੈਂ, ਤੇ ਮੇਰੀ ਡੂਢ ਰੁਪਈਆ।
ਬੱਲੇ ਬੱਲੇ ਬੱਲੇ, ਦੇਖ ਲਓ।
ਤਾਂ ਉਹਨਾਂ ਨੇ ਕਹਿਣਾ ਉਹ ਫਜ਼ਲੂਏ ਦਾ ਕਹਿਣਾ ਉਹਦਾ ਲੱਗੀ ਪਏ ਪੰਤਾਲੀ ਰੁਪਈਏ ਮਹੀਨੇ ਦੇ ਪਾਉਣ, ਤੇ ਉਹਦਾ ਨਾਂ ਫਜ਼ਲਦੀਨ ਦਾ।
ਹੂੰ ਹੂੰ। ਅੱਛਾ ਜੀ, ਅੱਛਾ।
ਹੈਂ ਜੀ, ਤੇ ਬਾਬੇ ਦਾ ਨਾਂ ਜਾਨ ਮੁਹੰਮਦ ਆ।
ਹਾਂ ਹਾਂ ਹਾਂ। ਠੀਕ ਹੈ ਜੀ।
ਹੈਂ ਜੀ, ਤਾਂ ਇੱਦਾਂ ਹੀ ਗੱਲ ਹੈ।
ਤੇ ਉਹਨਾਂ ਨੇ ਬਾਬਾ ਜੀ ਉਸ ਸਮੇਂ ਦਾ, ਜਦੋਂ ਸੰਤਾਲੀ ਦਾ ਦੌਰ ਹੋਇਆ ਸੀ ਇੱਥੇ, ਉਹ ਉਹ ਉਦੋਂ ਉਹ ਦੇਰੀਆਂ ਰਹਿੰਦੇ ਹੋਣੇ ਆ?
ਹਾਂਜੀ ਹਾਂਜੀ। ਦੇਰੀਆਂ ਨਹੀਂ, ਇੱਥੇ ਹੀ ਰਹਿੰਦੇ ਤੇ ਫਿਰ ਉੱਜੜ ਗਏ ਸਾਰੇ, ਇੱਧਰੋਂ ਜਥੇ ਆਉਂਦੇ ਹੈ ਨਾ, ਕੋ ਬੰਦੂਕਾਂ ਵਾਲੇ, ਕੋ ਕਾਸੀ ਵਾਲੇ, ਫਿਰ ਉਹ ਨਿਕਲ ਗਏ ਉੜਮੜ ਟਾਂਡੇ ਤੇ ਮੁੜੇ ਤੇ ਫਿਰ ਜਾ ਕੇ
ਤੇ ਅੱਛਾ ਜੀ। ਤੇ ਅੱਛਾ, ਉੱਥੋਂ ਮੁੜੇ।
ਮੁੜੇ ਪਿੱਛੇ।
ਉਹ ਕਿੱਦਾਂ ਮੁੜੇ ਜੀ ਉੱਥੋਂ?
ਉਹ ਇੱਦਾਂ ਤੇ ਵੀ ਪਿਓ ਸਾਡਾ ਜਿਹੜਾ ਉਹਦੇ ਮਾਮੇ ਤੇ ਲੱਬਰ ਭੁਆਰੀ ਕਮਾਈ ਦੇਵੀ ਨਾਲ।
ਜੀ ਜੀ ਜੀ, ਹਾਂਜੀ।
ਹੈਂਜੀ, ਉਹ ਫਿਰ ਉਹਨਾਂ ਨਾਲ ਹੀ ਮੁੜਿਆ ਆ।
ਜੀ ਜੀ। ਅੱਛਾ ਅੱਛਾ ਅੱਛਾ, ਠੀਕ ਆ।
ਹੈਂਜੀ, ਤੇ ਫਿਰ ਮਤਲਬ ਨਾ ਕੋ ਉੱਥੇ ਕਮਾਈ ਦੇਵੀ ਵੀ ਰਹੇ, ਕੋ ਸੂਬੇਦਾਰ ਦਾ ਘੋਲ ਵੀ ਇੱਥੇ ਰਹੇ, ਫਿਰ ਦੇਰੀਆਂ ਆ ਗਏ।
ਅੱਛਾ ਜੀ। ਹੂੰ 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 ਹੂੰ।
ਫਿਰ ਮਤਲਬ ਜਿਹੜੇ ਇਹਨਾਂ ਨੂੰ ਲੋਟ ਹੋ ਗਈ ਜਗ੍ਹਾ ਖੱਤਰੀਆਂ ਨੂੰ ਹੋਈ ਉਹ ਸਿਆਲਕੋਟੀਆਂ ਨੂੰ।
ਅੱਛਾ ਜੀ।
ਫਿਰ ਉਹਦੇ ਬਾਅਦ ਫਿਰ ਉਹ ਥੱਲੇ ਚੱਲ ਗਏ ਕੋ ਬਾਹਮਣਾਂ ਦੀ ਜਗ੍ਹਾ ਤੇ।
ਅੱਛਾ ਜੀ।
ਉਹ ਫਿਰ ਚਲੋ ਫਿਰ ਨਹੀਂ ਪਾਸ ਹੋਇਆ, ਫਿਰ ਇੱਥੇ ਇੱਕ ਦੋ ਤਰੀਕਾਂ ਪਈਆਂ, ਆਪਣੀ ਮਿਲ ਗਈ ਜਿਹੜੀ ਸੀ ਕੋਈ ਚਾਰ ਕਨਾਲਾਂ।
ਅੱਛਾ ਜੀ, ਅੱਛਾ।
ਹਾਂਜੀ, ਤੇ ਚਲੋ ਇੱਥੇ ਆ ਕੇ ਕੁੱਲੇ ਪਾ ਲਏ ਮਾੜੇ ਪਤਲੇ।
ਠੀਕ ਆ। ਹੂੰ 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 ਹੂੰ
ਹੁਣ ਤਾਂ ਮੁੰਡਿਆਂ ਨੇ ਕਿਸੇ ਨੇ ਗੱਡੀਆਂ ਰੱਖ ਲਈਆਂ, ਟਰਾਲੇ, ਤੇ ਹੁਣ ਮਤਲਬ ਨਾ ਖੈਰ ਖਰਾ ਟਾਈਮ ਪਾਸ ਹੋਇਆ ਕਰਦਾ, ਐਵੇਂ ਜਾਣ ਕੇ ਕਹੀਏ ਵੀ ਐਵੇਂ ਨਾ।
ਹੂੰ। ਹਾਂਜੀ। ਹੂੰ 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 ਹੂੰ। ਹੁਣ ਜਿੱਦਾਂ ਬਜ਼ੁਰਗ ਤੁਹਾਡੇ ਇੱਥੇ ਹੀ ਸੀਗੇ ਸ਼ੁਰੂ ਤੋਂ, ਜਿਹੜਾ ਰੌਲਿਆਂ ਦਾ ਦੌਰ ਸੀ ਉਹ 'ਚ ਵੀ ਉਹ ਟਾਂਡੇ ਤੋਂ ਮੁੜ ਕੇ ਆ ਗਏ।
ਹਾਂ ਹਾਂਜੀ ਹਾਂਜੀ, ਮੁੜ ਕੇ ਆਏ ਜੀ।
ਠੀਕ ਹੈ ਜੀ, ਜਿੱਦਾਂ ਵੀ ਹਾਲਾਤ ਹੋਏ ਚਲੋ।
ਹਾਂਜੀ, ਹੂੰ ਹੂੰ
ਤੇ ਕੋਈ ਉਧਰੋਂ ਲਹਿੰਦੇ Punjab ਤੋਂ ਪਾਕਿਸਤਾਨ ਵੱਲੋਂ ਵੀ ਕੋਈ ਇੱਧਰ ਆਏ ਬੰਦੇ ਰਹਿ ਰਹੇ ਆ?
ਹਾਂਜੀ। ਨਹੀਂ, ਹੁਣ ਨਹੀਂ ਆਏ। ਪਹਿਲੇ ਆਏ ਤੇ ਇੱਕ ਦੋ ਵਾਰੀ ਮੌਜ ਦੀ ਠੇਕੇਦਾਰ ਹੁੰਦਾ ਤਾਂ ਉਹ ਥੱਲੇ ਦੇ ਘਰ ਉਹਨਾਂ ਦੇ ਇੱਥੋਂ ਕੁ ਦੋ ਮੀਲ,
ਅੱਛਾ ਜੀ।
ਉਹ ਮਾਰਦਾ ਹਾ ਫੇਰਾ,
ਉਹ ਇੱਥੋਂ ਜਿਹੜੇ ਚਲੇ ਗਏ ਸੀ ਉਹ ਮਾਰਦੇ ਸੀ ਫੇਰਾ ਤੁਸੀਂ ਕਿਹਾ।
ਉਹ ਆਂਦਾ ਤਾ।
ਅੱਛਾ ਜੀ, ਅੱਛਾ, ਠੀਕ ਆ।
ਫਿਰ ਉਹ ਖਤਮ ਹੋ ਗਿਆ, ਫਿਰ ਉਹਦਾ ਭਾਣਜਾ ਰਿਹਾ, ਉਹ ਵੀ ਆਂਦਾ ਰਿਹਾ ਇੱਕ ਵਾਰੀ।
ਹੂੰ। ਅੱਛਾ ਜੀ, ਅੱਛਾ।
ਬਾਕੀ ਫੇਰ ਹੁਣ ਨਹੀਂ, ਹੁਣ ਤਾਂ ਸਾਡਾ ਹੈ ਨਹੀਂ ਕੋਈ ਵੀ।
ਇਸ ਜਗ੍ਹਾ ਤੇ, ਜਿਸ ਜਗ੍ਹਾ ਤੇ ਤੁਸੀਂ ਬੈਠੇ ਆ, ਇਸ ਜਗ੍ਹਾ ਤੇ ਜ਼ਮੀਨ ਦਾ ਕੀ ਰੇਟ ਹੈ ਜੀ
ਉਹ ਜੀ ਦੇਖੋ, ਉਸ ਵੇਲੇ ਤਾਂ ਹੋਇਆ ਮੰਦਾ ਭਾਅ,
ਹੁਣ ਹੁਣ ਇਸ ਵੇਲੇ?
ਇਸ ਵੇਲੇ ਜੀ ਫਿਰ ਪੰਜਾਹ ਕੁ ਹਜ਼ਾਰ ਰੁਪਈਆ ਕਨਾਲ ਤੇ ਘੱਟ ਨਹੀਂ ਮਿਲਣੀ।
ਇੱਥੇ ਜਿੱਥੇ ਆਪਾਂ ਬੈਠੇ, ਤੁਹਾਡੇ ਇੱਥੇ ਜ਼ਮੀਨ ਦੇ ਉੱਤੇ ਜਿੱਦਾਂ ਕਣਕ ਲੱਗੀ, ਇਹ ਪੰਜਾਹ ਹਜ਼ਾਰ ਕਨਾਲ।
ਹਾਂ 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 ਹਾਂ, ਇਹ ਤੇ ਘੱਟ ਨਹੀਂ ਮਿਲਣੀ ਜੀ, ਫਿਰ ਵੀ ਦਿੰਦਾ ਕੋਈ ਨਹੀਂ।
ਅੱਛਾ ਜੀ।
ਹਾਂ,
ਤੇ ਬਹੁਤੀਆਂ ਜ਼ਮੀਨਾਂ ਹੈ ਨਹੀਂ, ਮੈਂ ਸੁਣਿਆ ਇਸ ਜਗ੍ਹਾ ਤੇ ਮਾਲਕਾਂ ਕੋ ਮਾਲਕੀ ਜ਼ਿਆਦਾ ਹੈ ਨਹੀਂ ਇੱਥੇ।
ਹੈ ਨਹੀਂ, ਹੈ ਨਹੀਂ, ਹਾਂ ਹੈ ਨਹੀਂ, ਮਹਿਕਮਾ ਜ਼ਿਆਦਾ।
ਤੇ ਇੱਥੇ ਤੁਹਾਡੇ ਕੋਲ ਮਾਲਕੀ ਆ ਆਪਣੀ?
ਇਹ ਤਾਂ ਆਪਣੀ ਹੈ ਮੇਰੀ, ਇਹ ਅੱਠ ਕਨਾਲ ਸਤਾਰਾਂ ਮਰਲੇ ਲਈ ਸੀ ਮੈਂ ਉੱਪਰ ਤਾਂ ਹੀ।
ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ। ਤੇ ਛੋਟੇ ਭਰਾ ਨੇ ਮੇਰੇ ਤੇ ਉਹ ਲਈ ਸੀ ਜਿਗਲਾ ਖੇਤ।
ਨਹੀਂ ਚਲੋ ਠੀਕ ਆ ਜੀ, ਠੀਕ ਆ, ਠੀਕ ਆ,
ਹੈਂ ਜੀ। ਬਾਕੀ ਬੁੱਢੇ ਵਾਲੀ ਇੱਧਰ ਆ ਥੋੜ੍ਹੀ ਸੱਤ ਕਨਾਲਾਂ ਕਿੰਨੀ ਕੁ। ਮੈਂ ਇਹੀ ਹੈ ਟਾਈਮ ਪਾਸ ਕਰਨ ਵਾਲੀ ਗੱਲ ਹੈ ਜੀ, ਜ਼ਮੀਨਾਂ 'ਚ ਹੈ ਕੁਛ ਨਹੀਂ ਵੈਸੇ, ਸਾਡੇ ਹੈ ਨਹੀਂ।
ਠੀਕ ਆ, ਠੀਕ। ਹਾਂ
ਸਾਡੇ ਹੁਣ ਤਿੰਨ ਨੇ, ਮੈਂ ਦੇਖੀ ਜਾਂਦਾ ਉੱਥੇ ਤਿੰਨ ਤਿੰਨ ਬਾਂਦਰ ਬਹਿ ਜਾਇਆ ਕਰਦੇ ਆ ਕੇ, ਕੁੱਤੇ ਨੇ ਨਠਾਣੇ, ਰਾਤ ਨੂੰ ਸਾਂਭਰ ਆ ਜਾਂਦੇ ਨੇ।
ਜੀ ਜੀ ਜੀ, ਹਾਂਜੀ। ਹਾਂ, ਬੜਾ ਧਿਆਨ ਰੱਖਣਾ ਪੈਂਦਾ ਇਹ।
ਹਾਂ, ਬੜਾ ਭਾਰਾ, ਰਾਤ ਨੂੰ ਬੈਟਰੀ ਮਾਰ ਕੇ ਦੇਖਦੇ ਰਹਿਣਾ ਵੀ ਆਇਆ ਤਾਂ ਨਹੀਂ ਕੋਈ।
ਹੂੰ, ਇਹਨੂੰ ਮੈਂ ਦੇਖਿਆ ਤੁਸੀਂ ਬਾੜਾਂ ਨਹੀਂ ਲਾਈਆਂ ਹੈਗੀਆਂ ਆਲੇ ਦੁਆਲੇ।
ਹੈਂ ਜੀ। ਬਾੜਾ ਹੀ ਨਹੀਂ ਹੈ ਨਹੀਂ, ਇੱਧਰ ਤਾਂ ਖਾਨੇ ਝੱਲ ਸੱਟੇ ਹੁਣ ਵੈਸੇ ਚੜ੍ਹੇ ਆਂਦੇ ਸੀ ਪਰੂ।
ਅੱਛਾ ਜੀ, ਠੀਕ ਆ, ਠੀਕ ਆ।
ਤਾਂ ਇੱਧਰ ਐਤਕੀ ਇਸ ਪਾਸਿਓਂ ਆਇਆ ਬਾਂਦਰ ਨਾ, ਉਹ ਸਾਂਭਰ ਇੱਧਰੋਂ ਬੈਣਾ ਸਾਂਭਰ।
ਅੱਛਾ, ਠੀਕ ਆ, ਠੀਕ ਆ, ਠੀਕ ਆ ਜੀ।
ਹੈਂ ਜੀ।
ਹੂੰ
ਇੱਧਰ ਅਜੇ ਆਇਆ ਨਹੀਂ, ਫਿਰ ਜਿਹੜੇ ਆਣੇ ਤਾਂ ਲਾ ਦੇਣੀ ਆ ਨਾ, ਦੂਆ ਨਹੀਂ ਨਾ, ਉਹ ਨਹੀਂ ਲੱਗੇ ਸਾਤੇ ਜਾਲ।
ਹੂੰ ਹੂੰ ਅੱਛਾ ਜੀ।
ਹੈਂ ਜੀ, ਇੱਦਾਂ ਹੀ ਹੈ ਨਾ।
ਹੂੰ, ਇਹੀ ਦਿੱਕਤਾਂ ਆ ਸਾਰੀਆਂ ਜੋ ਮੈਂ ਪਹਿਲੇ ਵਲੌਗਸ ਵਿੱਚ ਵੀ ਪਾਈਆਂ ਕਿ ਜਾਨਵਰ ਬਹੁਤ ਤੰਗ ਕਰਦੇ, ਕੋਈ ਫਸਲ, ਕੋਈ ਸਬਜ਼ੀ ਕੁਛ ਨਹੀਂ ਹੋਣ ਦਿੰਦੇ ਇੱਥੇ।
ਹਾਂਜੀ। ਹੂੰ ਹਾਂ, ਕੱਖ ਨਹੀਂ, ਸਬਜ਼ੀ ਕਿੱਥੇ ਹੋਣੀ।
ਤੇ ਇਹ ਦਿੱਕਤਾਂ ਦੇ ਨਾਲ ਇਹ ਇਲਾਕਾ ਜੂਝ ਰਿਹਾ ਆ ਤੇ ਸਰਕਾਰਾਂ ਨੂੰ ਸਾਰੇ ਹੀ ਬੇਨਤੀ ਕਰਦੇ ਆ, ਸਰਕਾਰਾਂ ਨੂੰ ਸਾਰੇ ਗੁਹਾਰ ਲਗਾਉਂਦੇ ਆ ਕਿ ਇਹਨਾਂ ਜਾਨਵਰਾਂ ਦਾ ਕੋਈ ਹੱਲ ਕੀਤਾ ਜਾਵੇ।
ਹਾਂ ਹੂੰ ਹਾਂ ਹਾਂ, ਇਹ ਹੈ, ਇਹ ਤਾਂ ਕਹਿੰਦੇ ਹਾਂ ਅਸੀਂ ਵੀ ਕੋਈ ਹੱਲ ਕਰਨ ਕਿਸੇ ਤਰ੍ਹਾਂ।
ਤੇ ਇੱਥੇ ਸਭ ਤੋਂ ਬਜ਼ੁਰਗ ਹੁਣ ਤੁਸੀਂ ਆ ਇਸ ਗੁੱਜਰ ਮਹੱਲੇ 'ਚ?
ਹੂੰ ਮੈਂ ਹੀ ਹਾਂ ਸਾਹਮਣੇ ਬੜਾ।
ਅੱਛਾ ਜੀ, ਠੀਕ ਆ, ਠੀਕ, ਠੀਕ ਆ, ਠੀਕ ਆ।
ਹਾਂ, ਬੜਾ ਮੈਂ ਹੀ ਹਾਂ।
ਦਿੱਕਤਾਂ ਦੀ ਗੱਲ ਕਰਦੇ ਸੀ, ਹੋਰ ਕਿਹੜੀ ਦਿੱਕਤ ਆ ਜੀ ਇੱਥੇ?
ਦਿੱਕਤ ਇਹ ਵੀ ਰਾਹ ਦੀ ਸਾਨੂੰ ਬਣ ਜਾਏ ਨਾ।
ਰਾਹ ਬਹੁਤ ਖਰਾਬ ਆ ਜੀ, ਮੈਂ ਦੇਖਿਆ।
ਹਾਂ, ਰਾਹ ਖਰਾਬ ਹੈ, ਫਿਰ ਉੱਧਰ ਤੇ ਇੱਧਰ ਨਿਕਲ ਜਾਏ ਨਾ ਪਰੇ ਤਾਂ ਹੀ।
ਠੀਕ ਆ ਜੀ।
ਹਾਂਜੀ, ਫਿਰ ਅੱਛੀ ਗੱਲ ਹੈ। ਅਸੀਂ ਕਹਿੰਦੇ ਹਾਂ ਵੀ ਚਲੋ ਜਿੰਦਾ ਜਿੰਦਿਆਂ ਦਾ ਹੀ ਹੋ ਜਾ, ਹੋਰ ਚਲੇ ਤਾਂ ਜਾਣਾ ਹੀ ਹੈ, ਰਹਿਣਾ ਤਾਂ ਹੈ ਨਹੀਂ।
ਦੇਰੀਆਂ ਥੱਲੇ ਜੋ ਨੀਚੇ ਵਾਲੇ ਇਲਾਕੇ ਤੋਂ ਗੁੱਜਰ ਮਹੱਲੇ ਨੂੰ ਜਦੋਂ ਆਉਂਦੇ ਆ, ਉਹ ਰਸਤਾ ਇੰਨਾ ਕੁ ਖਰਾਬ ਆ ਨਾ, ਜੇ ਕਿਤੇ ਬਰਸਾਤਾਂ ਹੋਈਆਂ ਹੁਣ ਮੈਂ ਕਿਹਾ ਵੀ ਇੱਥੋਂ ਆ ਹੀ ਨਹੀਂ ਸਕਦਾ ਬੰਦਾ, ਕਿਤੇ ਨਾ ਕਿਤੇ ਡਿੱਗਿਆ ਹੀ ਲਓ, ਉਹਦੇ ਲੱਤ ਬਾਂਹ ਟੁੱਟੀ ਲਓ।
ਹਾਂ, ਫੇਰ ਨਹੀਂ ਆ ਸਕਦਾ, ਫੇਰ ਤਾਂ ਉਹ ਉਹ ਫਿਰ ਖਾਲੇ ਪੈ ਜਾਣੇ ਨਾ।
ਜੀ ਹਾਂਜੀ, ਇਹ ਕਹਿ ਸਕਦੇ ਕਿਲੋਮੀਟਰ ਦਾ ਜਿਹੜਾ ਇੱਧਰ ਨੂੰ ਝਰੇੜੇ ਵੱਲ ਨੂੰ ਤੇ ਪਿੱਛੋਂ ਕਿਲੋ ਡੇਢ ਕਿਲੋਮੀਟਰ ਜਿਹੜਾ ਤੁਹਾਡਾ ਦੇਰੀਆਂ ਤੋਂ ਉੱਪਰ ਨੂੰ ਆਉਂਦਾ ਜਿਹੜਾ, ਇਹ ਤਾਂ ਹੈ ਜੀ।
ਹਾਂਜੀ। ਆਹ ਬਸ ਇਹੀ ਹੈ। ਹਾਂ
ਦੇਖੋ ਬਹੁਤ ਦਿੱਕਤਾਂ ਆ ਥੋੜਾ ਬਹੁਤ।
ਹਾਂ, ਇੱਕ ਗੱਲ ਹੋਰ ਜੀ ਵੀ ਮਕਾਨ ਸਾਡੇ ਬਾਕੀ ਤਾਂ ਚਲੋ ਇਹ ਮੁੰਡਿਆਂ ਨੇ ਕਰ ਲਏ, ਇਹ ਸਾਨੂੰ ਕੋਈ ਗ੍ਰਾਂਟ ਨਹੀਂ ਮਿਲੀ ਇਹਨਾਂ ਦੇ ਬਾਰੇ 'ਚ।
ਜੀ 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 ਜੀ। ਅੱਛਾ ਜੀ, ਠੀਕ ਆ,
ਹੈਂ ਜੀ, ਇਹ ਦੋ ਘਰ ਬਣਨੇ ਇਸ ਇਹ ਮਕਾਨ ਦੇ, ਇੱਕ ਮੇਰੇ ਨਾਂ, ਇੱਕ ਉਹ ਮੇਰੇ ਭਾਈ ਦੇ ਨਾਂ ਦਾ, ਹੁਣ ਮੁੰਡਾ ਰਹਿੰਦਾ ਉਹਦੇ 'ਚ।
ਠੀਕ ਆ ਜੀ। ਅੱਛਾ, ਮਕਾਨਾਂ ਦੀ ਗ੍ਰਾਂਟ ਮਿਲਦੀ ਆ ਇੱਥੇ, ਮੈਂ ਸੁਣਿਆ ਸੀਗਾ, ਸੁਣਿਆ ਸੀ।
ਹਾਂ, ਮੈਂ ਮਿਲਦੀ ਸੀ ਨਾ, ਹੁਣ ਨਹੀਂ ਨਾ, ਇਹ ਸਾਡੇ ਨਾਂ ਸਰਪੰਚ ਨੇ ਪਾਈ ਸੰਨ ਸੰਤਾਲੀ ਦੇ ਬਾਅਦ ਪਾਈ ਕਿਸੇ ਨੂੰ ਨਹੀਂ।
ਨਹੀਂ, ਮੈਂ ਇਹ ਪਿਛਲੀ ਵਾਰ ਆਏ ਨੇ ਸੁਣਿਆ ਸੀਗਾ ਜੀ, ਮੈਨੂੰ ਦੱਸਿਆ ਸੀ ਥੱਲੇ ਦੇਰੀਆਂ ਤੋਂ ਹੀ ਥੱਲੇ ਨੀਚੇ ਕਿ ਪਿਛਲੇ ਵੀਹ ਸਾਲਾਂ ਤੋਂ ਇਸ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਮਿਲੀ ਇਸ ਮਕਾਨਾਂ ਵਾਸਤੇ।
ਹਾਂਜੀ। ਹਾਂ ਹਾਂਜੀ, ਹੈ ਨਹੀਂ ਮਿਲੀ।
ਹਾਂ, ਇਹ ਚਲੋ
ਅਠਾਈ ਅਠਾਈ ਤੀਹ ਕੁ ਗ੍ਰਾਂਟਾਂ ਪਿੰਡ 'ਚ ਆਈਆਂ ਦੀਆਂ ਇੱਥੇ ਪਹਿਲੇ।
ਠੀਕ ਆ ਜੀ, ਠੀਕ ਆ। ਅੱਛਾ ਜੀ।
ਤੇ ਮੈਂ ਗਿਆ ਉੱਥੇ, ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਸਾਡੀ ਯਾਰ ਤੁਸੀਂ ਇੱਕੋ ਹੀ ਭਰਾ ਦਿੰਦੇ, ਬਾਕੀ ਨਹੀਂ ਤਾਂ।
ਹੂੰ
ਉਹ ਕਹਿੰਦੇ ਜੀ ਤੁਹਾਨੂੰ ਲੋਟ ਨਹੀਂ। ਫਿਰ ਮਤਲਬ ਇੱਕ ਗੱਲ ਹੋਰ, ਪਸ਼ੂਆਂ ਨੂੰ ਸ਼ੈੱਡ ਬਣੇ ਉੱਚੇ, ਕਿਆ ਨਾਮ ਉਹਦਾ ਨਾ, ਤਾਂ ਉਹ ਕਹਿੰਦੇ ਗੁੱਜਰਾਂ ਨੂੰ ਲੋਟ ਹੈ ਨਹੀਂ।
ਅੱਛਾ ਜੀ, ਅੱਛਾ ਜੀ। ਜੀ ਜੀ ਜੀ। ਅੱਛਾ ਜੀ।
ਸਾਡਾ ਮੇਰੇ ਸਹੁਰੇ ਲੱਬਰ ਭੁਆਰੀ ਨੇ ਕਮਾਈ ਦੇਵੀ ਨਾਲ, ਉੱਥੇ ਗਿਆਰਾਂ ਸ਼ੈੱਡ ਮੁੰਡਿਆਂ ਨੇ ਪਾਏ ਨੇ ਉਹਨਾਂ ਗੁੱਜਰਾਂ ਦਿਆਂ ਨੇ।
ਅੱਛਾ ਜੀ। ਅੱਛਾ ਜੀ।
ਉਹ ਕਿੱਦਾਂ ਲੋਟ ਹੋ ਗਏ? ਉੱਥੇ ਵੀ ਝਾੜੂ ਵਾਲੇ ਹੀ ਨਾ, ਉਹ ਦਸੂਹੇ ਤੇ ਹੈ ਐਮ ਐਲ ਏ।
ਹੂੰ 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 ਹੂੰ।
ਹੈਂ ਜੀ, ਉਹ ਕੋ ਪਤਾ ਨਹੀਂ ਇੱਦਾਂ ਹੀ ਹੈ ਜੀ, ਘੋਲ ਮਸਾਲਾ ਕਰ ਜਾਂਦੇ ਲੋਕ।
ਠੀਕ ਠੀਕ, ਹਾਂਜੀ। ਹੂੰ
ਉਹ ਚਲੋ ਹੁਣ ਸਰਪੰਚ ਬਣਿਆ ਵੀ ਦੇਖੋ ਜੇ ਤਾਂ ਕਰੇਗਾ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ।
ਹੂੰ ਹੂੰ ਹੂੰ।
ਹੈਂ ਜੀ, ਚਲੋ ਕੋਈ ਨਹੀਂ, ਦੇਖੋ।
ਚਲੋ ਕੁਛ ਨਾ ਕੁਛ ਆਪਾਂ ਇਹ ਗੱਲਾਂ ਕਰਾਂਗੇ ਨਹੀਂ ਤਾਂ ਪਤਾ ਕਿੱਦਾਂ ਲੱਗੂ?
ਹਾਂ ਹਾਂ ਆਹੋ
ਗੱਲਾਂ ਕਰਾਂ ਕਰਾਂਗੇ ਫਿਰ ਹਾਈਲਾਈਟ ਹੋਣਗੀਆਂ, ਲੋਕਾਂ ਦੇ ਧਿਆਨ ਚ ਆਉਣਗੀਆਂ, ਸਰਕਾਰਾਂ ਦੇ ਧਿਆਨ ਚ ਆਉਣਗੀਆਂ।
ਹਾਂ ਹਾਂ, ਫੇਰ ਚੰਗਾ, ਸ਼ੁਕਰ ਹੋ ਗਿਆ ਜੀ, ਸ਼ੁਕਰ ਹੈ ਜੀ।
ਚਲੋ ਠੀਕ ਹੈ ਮੁਹੰਮਦੀਨ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਠੀਕ ਹੈ ਜੀ, ਚਲੋ ਇਲਾਕਾ ਦੇਖ ਲਈਏ ਤੁਹਾਡਾ, ਹੈਂ ਆ ਦੇਖ ਲਈਏ, ਦਿਖਾਓ ਮੈਨੂੰ ਆਪਣਾ ਮਹੱਲਾ ਬਈ।
ਮੈਂ ਕੋਈ ਨਹੀਂ, ਸ਼ੁਕਰ ਹੋ ਗਿਆ, ਦੇਖ ਲਓ।
ਹੈਂ, ਕਿਹੜੀ ਕਿਹੜੀ ਕਲਾਸ ਪੜ੍ਹਦੇ ਤੁਸੀਂ? ਛੇਵੀਂ ਚ। ਕਿੱਥੇ ਪੜ੍ਹਦੇ ਆ? ਹੈਂ, ਝਰੇੜਾ। ਅੱਛਾ ਅੱਛਾ, ਚਲੋ ਵਾਹ ਜੀ ਵਾਹ, ਦੇਖੋ ਤਾਂ ਕਿਆ ਬਾਤਾਂ। ਬਸ ਇੰਨਾ ਕੀ ਹੈ, ਉੱਪਰ ਚੜ੍ਹ ਹੋ ਜਾਂਦਾ ਕਿਤੇ ਚੜ੍ਹਾਈ ਜਿਹੀ ਹੈ?
ਹੈਗਾ।
ਹੈਗਾ ਹੋਰ? ਅੱਛਾ, ਉੱਚੀ ਜਗ੍ਹਾ ਕਿਹੜੀ ਇੱਥੇ ਤੁਹਾਡੇ ਤੋਂ ਉੱਚੀ ਇੱਥੇ?
ਇਹੀ ਆ।
ਉਹ ਬੱਲੇ, ਦੇਖੋ ਜੀ, ਵਾਹ ਜੀ ਵਾਹ, ਆਇਆ ਹੈ ਨਾ ਉਹ, ਬੱਲੇ ਬੱਲੇ ਬੱਲੇ, ਆਹ ਦੇ ਸਾਰਾ ਜੰਗਲ ਹੀ ਆ। ਹੈ,
ਹਾਂਜੀ।
ਵਾਹ ਜੀ ਵਾਹ, ਠੀਕ ਆ। ਇਸ ਜਗ੍ਹਾ ਦੇ ਉੱਪਰ ਜਿੱਦਾਂ ਤੁਹਾਨੂੰ ਆਉਣ ਜਾਣ ਦੀ ਦਿੱਕਤ ਬਹੁਤ ਹੋਣੀ ਆ ਪੜ੍ਹਨ ਪੁੜ੍ਹਨ ਨੂੰ ਜਦੋਂ ਜਾਂਦੇ ਤੁਸੀਂ,
ਹਾਂਜੀ।
ਤੇ ਕੀ ਕੀ ਦਿੱਕਤਾਂ ਆਉਂਦੀਆਂ ਵੈਸੇ? ਕੁਛ ਵੀ ਜਿੱਦਾਂ ਤੁਹਾਨੂੰ ਦਿੱਕਤਾਂ ਆਉਂਦੀਆਂ, ਕੀ ਆਉਂਦੀਆਂ ਇੱਥੇ?
ਕਿਤੇ ਦੂਰ ਜਾਣਾ ਜਾਂ ਬਾਘ ਬੂਗ ਦਾ ਡਰ ਰਹਿੰਦਾ ਸਾਨੂੰ।
ਹਾਂ, ਇਹ ਗੱਲ ਤੁਹਾਡੀ ਸਹੀ ਆ। ਕਦੀ ਬਾਘ ਨੇ ਕੁਛ ਕਿਸੇ ਤੇ ਹਮਲਾ ਕੀਤਾ?
ਹਾਂਜੀ, Dehrian ਚਾਰ ਪੰਜ ਸਾਲ ਪਹਿਲਾਂ ਕੀਤਾ।
ਅੱਛਾ, ਨਹੀਂ ਡਰ ਤਾਂ ਰਹਿੰਦਾ ਹੀ ਆ ਰਾਤ ਬਰਾਤੇ ਵੀ, ਹੈ ਨਾ? ਹੂੰ। ਤੇ ਉਦਾਂ ਨਾ ਕੋਈ ਇੱਥੇ ਦੁਕਾਨ ਆ ਮੈਨੂੰ ਲੱਗਦਾ ਹੈ ਨਾ ਇਸ ਜਗ੍ਹਾ ਤੇ?
ਨਹੀਂ ਹੈ।
ਕੋਈ ਦੁਕਾਨ ਨਹੀਂ ਹੈਗੀ ਹੈ ਨਾ?
ਦੂਰ ਜਾ ਕੇ।
ਹੈ ਥੱਲੇ ਝਰੇੜਾ।
ਹਾਂਜੀ।
ਇਸ ਜਗ੍ਹਾ ਤੇ ਟਾਵਰ ਵਗੈਰਾ ਹੈਗਾ, ਸਿਗਨਲ ਆਉਂਦਾ ਹੈ?
ਹਾਂਜੀ। ਹਾਂਜੀ।
ਦੇਖੋ ਉਦਾਂ ਇੰਟਰਨੈਟ ਚੱਲਦਾ ਸਹੀ ਬਿਲਕੁਲ?
ਹਾਂਜੀ। ਹਾਂਜੀ।
ਪੜ੍ਹਾਈ ਕਰਦੇ ਹੁੰਦੇ ਇੰਟਰਨੈਟ ਤੋਂ ਕੁਝ, YouTube ਵਗੈਰਾ ਜਾਂ ਕੁਝ ਚੱਲਦਾ?
ਹਾਂਜੀ। ਹਾਂਜੀ।
ਚਲੋ ਇਹ ਵੀ ਬਹੁਤ ਵਧੀਆ ਗੱਲ ਹੈ ਜੀ। ਕੁਛ ਕੁਛ ਗੱਲਾਂ ਹੈ ਜੋ ਇੱਥੇ ਸਹੂਲਤਾਂ ਮਿਲ ਰਹੀਆਂ, ਚੰਗੀ ਗੱਲ ਆ, ਬਹੁਤ ਵਧੀਆ।
ਇੱਥੇ ਫਸਲ ਹੋ ਜਾਂਦੀ ਹੈ ਚੰਗੀ ਤਰ੍ਹਾਂ ਹੈ?
ਹਾਂਜੀ। ਥੋੜੀ ਬਿਰਲੀ ਬਿਰਲੀ ਹੁੰਦੀ ਹੈ।
ਆਹ ਦੇਖੋ ਪੱਥਰ ਹੀ ਬੜਾ ਆ ਉਹਦੇ। ਹੂੰ ਦੇਖ ਲਓ, ਇਹਨਾਂ 'ਚ ਜਿਹੜੇ ਆਹ ਬਣਾਏ ਆ ਤੁਸੀਂ, ਇਹਨਾਂ 'ਚ ਰਾਤ ਨੂੰ ਕੋਈ ਰੁਕਦਾ ਹੈ?
ਹਾਂਜੀ। ਹਾਂਜੀ।
ਇਹਨਾਂ ਨੂੰ ਕੀ ਕਹਿੰਦੇ ਤੁਸੀਂ?
ਤਨ।
ਤਨ।
ਹਾਂਜੀ।
ਤੁਸੀਂ ਰੁਕੇ ਕਦੀ ਹੈ?
ਨਹੀਂ। ਹਾਂਜੀ, ਅਸੀਂ ਉਹ ਥੱਲੇ ਰੁਕਦੇ ਹਾਂ।
ਅੱਛਾ, ਰੋਜ਼ ਕੋਈ ਨਾ ਕੋਈ ਹੁੰਦਾ ਹੀ ਆ ਜੀ ਇੱਥੇ?
ਹਾਂਜੀ। ਹਾਂਜੀ।
ਇਹਨਾਂ ਤਨ ਜਿਹੜੇ ਬਣਾਏ ਇਹਨਾਂ 'ਚ ਕੋਈ ਨਾ ਕੋਈ ਸੌਂਦਾ ਹੀ ਆ ਰੋਜ਼। ਦੇਖ ਲਓ ਹੈ, ਬੜਾ ਔਖਾ ਫੇਰ ਵੀ ਰਾਤ ਸਾਰੀ ਬਤੀਤ ਕਰਨੀ। ਇੱਧਰ ਰਸਤਾ ਹੈਗਾ ਨਾ, ਆ ਜਾਓ ਵੀ ਐਂ ਦੀ। ਦੇਖ ਲਓ, ਲੈ ਬਈ ਯਾਰ, ਆਹ ਦੇਖੋ ਹੈ, ਆਹ ਤੁਸੀਂ ਮਿੱਟੀ ਦਾ ਲੇਪ ਕੀਤਾ ਹੈ ਨਾ, ਪੱਕੇ ਨਾਲੋਂ ਵਧੀਆ ਤੁਸੀਂ ਕੱਚਾ ਰੱਖਿਆ ਇਹਨੂੰ। ਅੱਛਾ, ਆਹ ਤੁਸੀਂ ਮਕਾਨ ਬਾਅਦ ਚੋਂ ਪਾਇਆ ਹੋਆ ਹੈ। ਲੈ ਬਈ ਸੱਤ ਘਰ ਆ ਸਿਰਫ ਇੱਥੇ ਹੈ ਨਾ। ਕਿਆ ਬਾਤ ਆ। ਦੇਖੋ ਕੁਛ ਕੁਛ ਪੱਕੇ ਘਰ ਹੈਗੇ ਆ ਵਿੱਚ ਹੈ ਨਾ। ਬਸ ਇੱਕ ਮਹੱਲਾ ਸ਼ੁਰੂ ਤੇ ਖਤਮ ਨਾਲ ਹੀ ਹੈ ਨਾ। ਕਿੱਧਰ ਨੂੰ ਕਹਾਂ? ਉਹ ਚੱਲ ਉਧਰ ਨਹੀਂ ਜਾਣਾ ਮੇਰਾ ਪੁੱਤ ਹੈਂ, ਇਹ ਤਾਂ ਬਸ ਇਦਾਂ ਹੀ ਆਹ ਹੀ ਦਿਖਾਉਣਾ ਇੱਥੇ। ਆਹ ਦੇਖੋ ਤਾਂ। ਤੁਸੀਂ ਫੇਰ ਕੀ ਕਰਨਾ ਚਾਹੁੰਦੇ ਵੱਡੇ ਹੋ ਕੇ ਸਾਰੇ ਜਾਣੇ?
ਮੈਂ ਡਾਕਟਰ।
ਡਾਕਟਰ, ਸ਼ਾਬਾਸ਼, ਬਹੁਤ ਵਧੀਆ, ਸ਼ਾਬਾਸ਼। ਫੌਜੀ ਤੁਸੀਂ? ਓ ਗੁੱਡ। ਤੁਸੀਂ? ਪੁਲਿਸ। ਤਾਂ ਵਧੀਆ, ਇਹਨਾਂ ਨੂੰ ਪਤਾ ਵੀ ਕੀ ਬਣਨਾ ਇਹਨਾਂ ਨੇ। ਹੈਂ ਬੱਚੇ ਕਲੀਅਰ ਆ? ਨਹੀਂ ਬਹਿਣਾ ਨਹੀਂ ਜੀ, ਮੈਂ ਬਹਿਣਾ ਨਹੀਂ, ਬਹਿਣਾ ਨਹੀਂ, ਬਹਿਣਾ ਨਹੀਂ, ਬਹਿਣਾ ਨਹੀਂ। ਮੈਂ ਕਿਹਾ ਬੱਚਿਆਂ ਨੂੰ ਪਤਾ ਆ ਆਪਾਂ ਕੀ ਬਣਨਾ ਆ ਵੱਡੇ ਹੋ ਕੇ, ਬੜੀ ਵੱਡੀ ਗੱਲ ਹੁੰਦੀ ਆ, ਸਾਨੂੰ ਪਤਾ ਨਹੀਂ ਹੁੰਦਾ ਸੀ ਛੋਟੇ ਹੁੰਦੇ ਕੀ ਕਰਨਾ ਆਪਾਂ। ਵਾਹ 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 ਵਾਹ।
ਚੁੱਲ੍ਹੇ ਚੌਂਕੇ, ਚੁੱਲ੍ਹੇ ਚੌਂਕੇ ਨਾ
ਚਾਹ ਨਹੀਂ ਪੀਣੀ ਮੈਂ। ਮੈਂ ਮੈਂ ਬੇਟਾ ਇਹਨੂੰ ਦਿਖਾਉਣਾ ਆ, ਇਹਨੂੰ ਆ ਜਿਹੜੇ ਤੁਸੀਂ ਬਣਾ ਰਹੇ ਆ, ਇਹ ਕੀ ਕਰ ਰਹੇ ਆ?
ਇਹ ਲੂਣ ਮਿਰਚ, ਲੂਣ ਮਿਰਚ ਕੁੱਟਦੇ।
ਹੈ ਲੂਣ ਮਿਰਚ ਤੇ ਆਲੂਆਂ ਦੀ ਸਬਜ਼ੀ ਬਣਨ ਲੱਗੀ ਹੈ ਨਾ।
ਹਾਂਜੀ।
ਚਲੋ
ਜਾਨ ਦੇਸੀ ਦੇਸੀ ਕੰਮ ਹੈ।
ਲਓ ਜੀ। ਹੈਂ ਨਹੀਂ ਨਹੀਂ, ਮੈਂ ਹੁਣ ਇਹ ਵੀ ਨਹੀਂ ਕਹਿ ਸਕਦਾ ਪਹਾੜੀ ਆਲੂ ਆ, ਪਹਾੜਾਂ 'ਚ ਕੁਝ ਹੁੰਦਾ ਹੀ ਨਹੀਂ ਹੈ ਨਾ, ਇੱਥੇ ਜਾਨਵਰ ਹੀ ਨਹੀਂ ਹੋਣ ਦਿੰਦੇ।
ਹਾਂਜੀ, ਨਹੀਂ ਹੁੰਦਾ ਜਾਨਵਰ ਨੂੰ।
ਹੂੰ ਆ ਦੇਖੋ ਤਾਂ, ਆ ਸਾਡੇ ਸਾਡੇ ਘਰਾਂ ਦੇ ਵਿੱਚ ਚੁੱਲ੍ਹੇ ਹੁੰਦੇ ਹੁੰਦੇ ਜੀ ਪਹਿਲਾਂ ਇਦਾਂ, ਸਾਡੇ ਥੱਲੇ ਵੀ। ਜਿਉਂ ਜਿਉਂ ਗੈਸਾਂ ਆ ਗਈਆਂ ਇਹਨਾਂ ਤੇ ਬਣਾਉਣਾ ਹੀ ਬੰਦ ਕਰਤਾ।
ਹਾਂਜੀ ਹਾਂਜੀ ਹਾਂਜੀ,
ਨਹੀਂ ਚਲੋ ਬਹੁਤ ਵਧੀਆ ਲੱਗਾ ਮੈਨੂੰ ਦੇਖ ਕੇ ਇਹ।
ਬਹੁਤ ਵਧੀਆ। ਇਹ ਇਹ ਅਰਦਾਸ ਹੈ ਵੀ ਸਾਡਾ ਰਸਤਾ ਬਣ ਜਾਏ।
ਨਹੀਂ ਜੀ ਚਾਹ ਨਹੀਂ ਪੀਣੀ ਜੀ। ਹਾਂਜੀ ਹਾਂ, ਬਸ ਇਹ ਮੈਨੂੰ ਮੁਹੰਮਦ ਦੀਨ ਹੋਣਾ ਨੇ ਵੀ ਇਹੀ ਗੱਲ ਕਹੀ ਆ ਰਸਤੇ ਦੀ, ਤੇ ਤੁਸੀਂ ਉਹਦਾ ਰਸਤੇ ਦਾ ਤਾਂ ਮੈਨੂੰ ਪਤਾ ਹੀ ਆ ਕਿੰਨਾ ਔਖਾ ਆਉਣਾ ਜਾਣਾ ਆ।
ਇਹ ਅਰਦਾਸ ਹੈ ਸਾਡੀ। ਹਾਂਜੀ ਹਾਂ, ਬੜਾ ਔਖਾ ਹੈ, ਜ਼ਿਆਦਾ ਹੀ ਔਖਾ ਸਾਡਾ ਨਾ ਰਸਤਾ।
ਹੂੰ
ਇਹ ਸਾਨੂੰ ਅਰਦਾਸ ਹੈ ਸਾਡੀ ਵੀ ਰਸਤਾ ਬਣ ਜਾ। ਪਾਣੀ ਇਹ ਸਾਨੂੰ ਝਾੜੂ ਵਾਲਿਆਂ ਨੇ ਦਿੱਤਾ, ਉਹਦੇ ਵਿਚਾਰੇ ਦੀ ਬੜੀ ਮਿਹਰਬਾਨੀ ਹੋਇਆ, ਨਹੀਂ ਤਾਂ ਅਸੀਂ ਬੜੇ ਔਖੇ ਦਿਨ ਕੱਟੇ।
ਜੀ ਜੀ ਜੀ। ਨਹੀਂ ਨਹੀਂ, ਤੁਹਾਡੀ ਬਿਲਕੁਲ ਬਿਲਕੁਲ ਜਾਇਜ਼ ਮੰਗਾਂ ਆ ਇਸ ਗੁੱਜਰ ਮਹੱਲੇ ਦੀਆਂ, ਦੇਹਰੀਆਂ ਪਿੰਡ ਦੇ ਆਜ਼ਾਦੀ ਤੋਂ।
ਮੇਰਾ ਜਿਸਲੇ ਵਿਆਹ ਹੋਇਆ ਨਾ, ਜਿਸਲੇ ਵਿਆਹ ਸਾਡਾ ਵਗਦੀ ਨਹੀਂ ਖੱਡਾਂ, ਅਸੀਂ ਖੱਡਾਂ ਚੋਂ ਪਾਣੀ ਭਰਨਾ, ਤਾਂ ਇੱਥੇ ਆਈ ਤਾਂ ਇੱਥੇ ਪਾਣੀ ਦੇਖਾ ਤਾਂ ਪਾਣੀ ਹੈ ਇੰਨਾ।
ਹਾਂਜੀ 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 ਹਾਂਜੀ।
ਅੱਛਾ, ਤੇ ਇੰਨਾ ਕੁ ਗੜਬਾ ਲੈਣਾ, ਘੋੜੇ ਵਾਹਣੇ, ਘੋੜਿਆਂ ਨੂੰ ਕਦੀ ਬਾਹੇ ਨਹੀਂ ਘੋੜੇ, ਕਦੀ ਬਾਹੇ ਨਹੀਂ ਘੋੜੇ, ਉਹ ਵੀ ਲੱਦ ਕੇ ਲਿਆਣੇ ਝਰੇੜੇ ਦੇ।
ਹੂੰ ਜੀ। ਦੇਖ ਲਓ
ਇੱਕ ਵਾਰੀ ਅੱਗ ਲੱਗ ਗਈ, ਇਹ ਕੰਮ ਪਰ ਜਾਂਦੇ, ਹੁਣ ਬੱਚੇ ਨਿੱਕੇ ਨਿੱਕੇ ਦਾ ਖਾਣਾ ਥਾ ਹੀ ਕੁਛ ਨਾ।
ਜੀ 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 ਜੀ।
ਅੱਛਾ, ਇਹ ਦਿਹਾੜੀ ਗਈ ਉਹ ਇਹ ਤੇ ਅਸੀਂ ਘੋੜਾ ਲੱਦ ਕੇ ਲੈ ਕੇ ਗਏ ਨਾ ਜਿਸਲੇ ਉਸਲੇ, ਤੇ ਸਾਨੂੰ ਖੂਹੀਆਂ ਪਰ ਮਿਲੇ, ਧਰਮਪੁਰ ਖੂਹੀਆਂ ਪਰ ਮਿਲੇ।
ਹੂੰ ਜੀ।
ਇਹ ਕਹਿੰਦੇ ਨਿਆਣੇ ਠੀਕ ਹਨ?
ਹੂੰ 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 ਜੀ।
ਆਨੀ ਮੈਂ ਤੇ ਰੋਹ ਹੀ ਹੋ ਗਿਆ ਉੱਥੇ ਜਦੋਂ ਇੰਨੀ ਗੱਲ ਪੁੱਛੀ। ਮੈਂ ਕਿਹਾ ਨਿਆਣੇ, ਮਤਲਬ ਨਿਆਣੇ ਠੀਕ ਨੇ, ਸਾਡੇ ਪਸ਼ੂ ਠੀਕ ਨੇ?
ਹੂੰ
ਮੈਂ ਕਿਹਾ ਹਾਂਜੀ ਠੀਕ ਠਾਕ ਨੇ, ਪਰ ਪਾਣੀ ਮੁੱਕ ਗਿਆ।
ਦੇਖ ਲਓ।
ਮੈਂ ਕਿਹਾ ਸਾਡਾ ਭਰਿਆ ਪਾਣੀ, ਜਿੰਨੇ ਫੇਰੇ ਲਾਏ ਉਹ ਅੱਗ ਬੁਝਾਉਂਦੇ, ਅੱਗ ਜਿੱਥੇ ਪਵੇ ਉੱਥੇ ਛਿੰਦਾ ਕਰਦੇ, ਅੱਗ ਜਿੱਥੇ ਪਵੇ ਮਕਾਨਾਂ ਪਰ ਕਈਆਂ ਦੀਆਂ ਰਜਾਈਆਂ ਜਲ ਗਈਆਂ।
ਹੂੰ ਓਏ ਹੋਏ ਹੋਏ ਹੋਏ।
ਹੁਣ ਵੀ ਸਾਨੂੰ ਬਹੁਤ ਉਹ ਹੈ, ਪਰ ਇਹ ਹੈ ਵੀ ਹੁਣ ਸਾਡਾ ਰਸਤਾ ਬਣ ਗਿਆ, ਜਿਹੜਾ ਪਾਣੀ ਆ ਗਿਆ, ਸਾਨੂੰ ਇੰਨੀ ਕੁ ਖੇਚਲ ਹੈ ਨਹੀਂ ਹੈ।
ਨਹੀਂ ਨਹੀਂ, ਇਹ ਤੁਹਾਡੀ ਗੱਲ ਮੈਂ ਪਿਛਲੇ ਪਿਛਲੀ ਇੱਕ ਵੀਡੀਓ ਬਣਾਈ, ਉਹ 'ਚ ਵੀ ਦੱਸੀ ਹੋਈ ਹੈ ਇਹ ਮੈਂ ਰਸਤੇ ਦੀ ਦਿੱਕਤ।
ਹਾਂਜੀ ਹਾਂਜੀ।
ਇਹ ਬਣਾਇਆ ਜਾ ਸਕਦਾ ਬੜੇ ਆਰਾਮ ਨਾਲ, ਬਸ ਨੀਅਤ ਚਾਹੀਦੀ ਆ ਸਰਕਾਰਾਂ ਦੀ।
ਹਾਂਜੀ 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 ਹਾਂਜੀ।
ਚਲੋ
ਚਲੋ ਬਣ ਜਾ ਤਾਂ ਬੜੀ ਅੱਛੀ ਗੱਲ ਹੈ ਵੀ ਚੱਲ ਨਿਆਣੇ ਸਹੂਲਤ ਕਰਕੇ ਕਹਾਂ।
ਜੀ, ਨਿਆਣਿਆਂ ਦਾ ਮੈਂ ਦੇਖਿਆ ਬਰਸਾਤਾਂ ਦੇ ਵਿੱਚ ਨਿਆਣਿਆਂ ਨੇ ਬੰਨ ਕਿੱਦਾਂ ਜਾਣਾ, ਇੰਨੇ ਬੁਰੇ ਹਾਲਾਤ ਹੋ ਜਾਂਦੇ ਇੱਥੇ।
ਹਾਂਜੀ, ਜਾ ਹੁੰਦਾ ਜੀ, ਪਾਣੀ ਆ ਜਾਂਦਾ।
ਪਾਣੀ ਪਾਣੀ ਵਿੱਚ ਚਿੱਕੜ ਚਿੱਕੜ ਵਿੱਚ ਕਿੱਦਾਂ ਜਾਣਾ ਹੈ?
ਹੂੰ ਜੀ ਜੀ ਜੀ, ਸਹੀ ਗੱਲ ਤੁਹਾਡੀ।
ਹਾਂਜੀ ਹਾਂਜੀ।
ਚਲੋ ਠੀਕ ਆ ਜੀ, ਫਿਰ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਆ ਜਾਓ। ਆ ਦੇਖੋ ਤਾਂ ਆ ਆ ਰਸਤਾ, ਆ ਦੇਖੋ ਤਾਂ, ਆ ਜਾਓ, ਆਈ ਜਾਓ ਮੁੰਡਿਓ। ਬੈਗ ਲੈ ਆਂਦਾ ਮੇਰਾ, ਆ ਜਾਓ ਫੇ। ਆ ਪਿਛਲੀ ਵਾਰ ਮੈਂ ਆਹ ਰਸਤਾ ਵੀ ਦਿਖਾਈ, ਥੱਲੇ ਤਾਂ ਬਹੁਤ ਮਾੜਾ ਹਾਲ ਆ। ਆ ਬਜ਼ੁਰਗ ਸੀਗੇ ਇੱਥੇ, ਆ ਦੇਖੋ ਤਾਂ ਕਿੱਦਾਂ ਫਸਲਾਂ ਨੂੰ ਬਚਾਉਂਦੇ ਆ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਠੀਕ ਆ ਜੀ। ਪਹਾੜਾਂ ਵਾਲਿਆਂ ਕੋਲ ਡਾਟ ਜ਼ਰੂਰ ਹੁੰਦਾ ਮੈਂ ਦੇਖਿਆ ਇੱਥੇ, ਚਾਹੇ ਉਹ ਔਰਤਾਂ ਹੋਣ ਚਾਹੇ ਬੱਚੇ ਵੀ ਹੋਣ, ਕਈ ਬੱਚਿਆਂ ਦੇ ਹੱਥਾਂ 'ਚ ਵੀ ਹੁੰਦਾ ਤੇ ਬੰਦਿਆਂ ਦੇ ਹੱਥਾਂ 'ਚ ਤਾਂ ਹੁੰਦਾ ਹੀ ਹੁੰਦਾ ਇਹ। ਹਾਂਜੀ ਹਾਂਜੀ, ਮੈਂ ਤੁਹਾਨੂੰ ਪਿਛਲੀ ਵਾਰ ਦੇਖਿਆ ਸੀ ਜੀ ਉੱਥੇ, ਉਹ ਉੱਥੇ ਸੀਗੇ ਤੁਸੀਂ, ਇੱਕ ਵੀਡੀਓ ਬਣਾਈ ਸੀ, ਉਹ 'ਚ ਮੈਂ ਤੁਹਾਡਾ ਦੂਰੋਂ ਫੋਟੋ ਲਈ ਸੀ।
ਹਾਂਜੀ ਹਾਂਜੀ। ਹਾਂ, ਅੱਛਾ। ਅੱਛਾ।
ਹਾਂਜੀ ਹਾਂਜੀ ਹਾਂਜੀ। ਤੁਸੀਂ ਇੱਥੇ ਮੈਨੂੰ ਲੱਗਦਾ ਰਾਤ ਬਰਾਤੇ ਰਾਖੀ ਵੀ ਕਰਦੇ ਆ।
ਹਾਂਜੀ ਹਾਂ, ਤੇ
ਜਾਨਵਰ ਬੜਾਣਾ। ਰਾਤ ਰਾਤ ਨੂੰ ਵੀ ਤਾਂ ਦਿਨੇ ਵੀ।
ਤੁਹਾਡਾ ਗੁੱਜਰ ਮਹੱਲਾ ਹੀ ਆ ਇਹ?
ਹਾਂਜੀ, ਗੁੱਜਰ ਮੰਡੀ।
ਅੱਛਾ, ਕਿੰਨੀ ਉਮਰ ਆਪਣੀ?
ਪੈਂਹਠ ਸਾਲ ਹੋ ਗਏ।
ਪੈਂਹਠ ਸਾਲ।
ਹਾਂਜੀ।
ਅੱਛਾ ਅੱਛਾ। ਆਓ, ਇਹ ਮੈਂ ਹੁਣ ਇੱਧਰ ਆਇਆ ਸੀਗਾ ਰਸਤਾ ਦਿਖਾਉਣ ਜੀ।
ਅੱਛਾ।
ਰਸਤੇ ਦੀ ਕਹਿੰਦੇ ਬਹੁਤ ਦਿੱਕਤ ਆ ਇੱਥੇ, ਉਹ ਤਾਂ ਮੈਨੂੰ ਵੀ ਲੱਗਦਾ ਹੀ ਆ ਦਿੱਕਤ ਆ।
ਹਾਂ, ਬੜੀ ਜਾਇਓ ਜਰਾ ਕਿ ਕਿਤੇ ਆਓ, ਮੁੜਕਾ।
ਹਾਂਜੀ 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 ਹਾਂਜੀ। ਗੰਦਲਾ ਜੀ, ਗੰਦਲਾ, ਵਾਹ ਕਿਆ ਬਾਤਾਂ। ਇਹਦਾ ਕੀ ਬਣਾਉਂਦੇ ਜੀ ਤੁਸੀਂ ਇੱਥੇ?
ਇਹ ਖੜਕਾ ਖੜਕਾ ਝਾੜੂ ਝਾੜੂ ਝਾੜੂ।
ਖੜਕਾ ਕੀ ਹੁੰਦਾ ਜੀ?
ਝਾੜੂ ਝਾੜੂ।
ਅੱਛਾ, ਇਹਦਾ ਝਾੜੂ ਬਣਾਉਂਦੇ ਆ।
ਹਾਂਜੀ, ਮੱਝਾਂ ਨੂੰ।
ਅੱਛਾ ਅੱਛਾ, ਮੈਂ ਤਾਂ ਸੋਚਿਆ ਫਿਰ ਇਹਦੀ ਕੁਝ ਖਾਣ ਜਿੱਦਾਂ ਤੁੜਕਿਆਂ 'ਚ ਪੈਂਦਾ, ਚਟਣੀ ਵੀ ਬਣਦੀ।
ਹਾਂਜੀ, ਕੜੀ
ਉਹ ਵੀ ਹੋ ਜਾਂਦਾ ਕੜੀ ਪੱਤਾ।
ਕੜੀ।
ਹਾਂਜੀ, ਇਹ ਕੜੀ ਪੱਤਾ ਹੀ ਆ ਗੰਦਲਾ।
ਹਾਂਜੀ।
ਇਹਨੂੰ ਤੁਸੀਂ ਝਾੜੂ ਬਣਾ ਲੈਂਦੇ ਇਹਦਾ?
ਹਾਂਜੀ, ਸਾਡੇ ਇੱਧਰ ਬੜਾ।
ਅੱਗੇ ਮਹਿੰਦੜ ਹੁੰਦਾ ਤਾਂ ਹੈ ਹੀ ਨਹੀਂ, ਹੁਣ ਮਹਿੰਦੜ ਤਾਂ ਹੈ ਹੀ ਨਹੀਂ।
ਅੱਛਾ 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 ਅੱਛਾ। ਲਓ ਜੀ, ਆਹ ਦੇਖ ਲਓ ਰਸਤਾ, ਆਹ ਦੇਖੋ।
ਕੱਟ ਕੱਟ ਕੇ ਕਰਦੇ ਲੱਗਦੇ ਉਹੀ।
ਹੈ ਵੀ ਮੁੰਡਿਓ, ਮੈਂ ਜਾਇਆ ਸੀ ਜੀ ਪਿਛਲੀ ਵਾਰੀ, ਫੇਰ ਜਾਊਂਗਾ ਮੈਂ, ਐਂ ਦੀ ਨਿਕਲਦਾ ਮੈਂ ਸੋਚਦਾ। ਲਓ ਜੀ, ਰਸਤਾ ਦੇਖ ਲਓ। ਵੈਸੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇਹ ਇਲਾਕਾ ਜਿਹੜਾ ਆ ਇਹ ਉੱਦਾਂ ਬਹੁਤ ਖੂਬਸੂਰਤ ਆ। ਦੇਖੋ ਆ ਸਾਹਮਣੇ ਜਿਹੜੇ ਸਾਹਮਣੇ ਜਿਹੜੀ ਆ ਜਗ੍ਹਾ ਆ, ਆ ਦੇਖੋ ਤਾਂ ਇਦਾਂ ਲੱਗਦਾ ਨਾ ਜਿੱਦਾਂ ਹਿਮਾਚਲ ਦੇ ਵਿੱਚ ਬਹੁਤ ਵਧੀਆ ਜਗ੍ਹਾ ਹੁੰਦੀਆਂ। ਆਹ ਦੇਖੋ, ਦੇਖੋ ਤਾਂ ਦੇਖੋ ਜਦੋਂ ਇੱਥੇ ਬਰਸਾਤਾਂ ਹੋ ਜਾਂਦੀਆਂ ਹੋਣੀਆਂ, ਮੀਂਹ ਪੈਂਦੇ ਹੋਣੇ ਆ, ਤਾਂ ਕਿੰਨੇ ਬੁਰੇ ਹਾਲਾਤ ਹੁੰਦੇ ਹੋਣੇ ਆ। ਲਓ ਤਾਂ ਇਹਨਾਂ ਰਸਤਿਆਂ ਥਾਣੀ ਜਾਂਦੇ ਤੁਸੀਂ ਤੁਰ ਕੇ ਪੜ੍ਹਨ?
ਹਾਂਜੀ
ਇਕੱਠੇ ਹੋ ਕੇ ਜਾਂਦੇ ਹੁੰਦੇ ਸਾਰੇ ਜਾਣੇ?
ਹਾਂਜੀ।
ਠੀਕ ਆ। ਕੋਈ ਛੱਡਣ ਜਾਂਦਾ ਕਿ ਪੈਦਲ ਜਾਂਦੇ ਆ?
ਪੈਦਲ। ਕਿਸ ਵੇਲੇ ਉਹ ਜਾਂਦੀ ਗੱਡੀ ਜਾਂਦੀ ਟਰਾਲਾ ਤਾਂ ਉਹਦੇ ਜਾਂਦੀ।
ਕਿੰਨਾ ਟਾਈਮ ਲੱਗਦਾ ਜਾਣ ਨੂੰ ਪੈਦਲ?
ਪੈਦਲ ਥੋੜਾ ਜ਼ਿਆਦਾ ਦਸ ਪੰਦਰਾਂ ਵੀਹ ਮਿੰਟ।
ਅੱਛਾ, ਪਰ ਦੇਖੋ ਹਿੰਮਤ ਹੀ ਆ ਨਿਆਣਿਆਂ ਦੀ। ਦੇਖੋ ਤਾਂ ਇੱਥੇ ਤਾਂ ਪਾਣੀ ਬਹੁਤ ਆਉਂਦਾ ਹੋਣਾ ਮੈਨੂੰ ਲੱਗਦਾ ਹੈ ਨਾ ਬਰਸਾਤਾਂ 'ਚ।
ਹਾਂਜੀ।
ਆਹ ਦੇਖ ਤਾਂ ਕਿੱਦਾਂ ਆ, ਤਾਂ ਰਸਤਾ ਵੀ ਮੈਨੂੰ ਲੱਗਦਾ ਖਰਾਬ ਹੋ ਜਾਂਦਾ ਹੋਣਾ ਸਾਰਾ ਬਰਸਾਤਾਂ 'ਚ, ਹੈ ਨਾ? ਫੇਰ ਕਿੱਦਾਂ ਜਾਂਦੇ ਜੋ ਰਸਤਾ ਖਰਾਬ ਹੋ ਜਾਂਦਾ?
ਚਿੱਕ ਜੀ, ਫਿਰ ਜਾਣਾ ਹੀ ਪੈਂਦਾ ਇਧਰ ਜੀ।
ਇਦਾਂ ਹੀ।
ਹਾਂਜੀ।
ਹੋਰ ਰਸਤਾ ਹੈ ਨਹੀਂ ਤੁਹਾਨੂੰ ਜਾਣ ਦਾ?
ਨਹੀਂ।
ਝਰੇੜਾ ਹੈ।
ਨਹੀਂ।
ਦੇਖ ਲਓ ਸਾਡੇ ਦੇਸ਼ ਦਾ ਭਵਿੱਖ, ਪਰ ਜੂਝ ਰਹੇ ਆ, ਲੜ ਰਹੇ ਆ ਇਹ, ਇਸ ਹਾਲਾਤਾਂ ਦੇ ਨਾਲ ਲੜਦੇ ਪਏ ਆ ਇਹ। ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਆ ਕਿ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਵਲੌਗ ਸਰਕਾਰਾਂ ਤੱਕ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਕਿ Punjab ਦੇ ਇਹ ਜੋ ਪਹਾੜੀ ਇਲਾਕੇ ਆ, ਇੱਥੇ ਕੀ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਹਨ। ਤੇ ਜਰੂਰ ਇਸ ਵਲੌਗ ਨੂੰ ਅੱਗੇ ਸ਼ੇਅਰ ਕਰਨਾ ਤੇ ਸਰਕਾਰਾਂ ਨੂੰ ਬਿਲਕੁਲ ਜਾਣੂ ਕਰਵਾਓ। Punjab ਦੇ ਇਸ ਇਲਾਕੇ ਤੋਂ ਕੁਝ ਕੁ ਸਹੂਲਤਾਂ ਹੈਗੀਆਂ ਆ, ਪਰ ਉਹ ਵੀ ਆਜ਼ਾਦੀ ਦੇ ਸੱਤਰ ਸਾਲਾਂ ਬਾਅਦ ਮਿਲੀਆਂ ਉਹਨਾਂ ਨੂੰ। ਤੇ ਹੁਣ ਤੁਸੀਂ ਦੇਖ ਲਓ, ਅਗਲੀ ਕੋਈ ਹੋਰ ਸਹੂਲਤ ਆ, ਜਿੱਦਾਂ ਆਹ ਰਸਤੇ ਬਾਰੇ ਗੱਲ ਕੀਤੀ ਸੀ, ਦੇਖੋ ਰਸਤਾ, ਇਹਦੇ ਭਾਗ ਪਤਾ ਨਹੀਂ ਕਦੋਂ ਨੂੰ ਖੁੱਲਣੇ ਆ ਤੇ ਬਹੁਤ ਬੁਰੇ ਹਾਲਾਤ ਹੁੰਦੇ ਇਸ ਰਸਤੇ ਕਰਕੇ। ਤੇ ਠੀਕ ਆ ਜੀ, ਅਸੀਂ ਨੈਕਸਟ ਵਲੌਗ ਵਿੱਚ ਮਿਲਾਂਗੇ ਇੱਕ ਨਵੀਂ ਜਗ੍ਹਾ, ਨਵੀਂ ਜਾਣਕਾਰੀ ਦੇ ਨਾਲ। ਤੇ ਚਲੋ ਜੀ, ਠੀਕ ਆ ਜੀ, ਨੈਕਸਟ ਵਲੌਗ ਵਿੱਚ ਮਿਲਦੇ ਹਾਂ। Till then take care, bye bye.